ਸਿਮਰਤ, ਕੀ ਕਰਨ ਡਈ ਆ?
ਕੁਛ ਨਹੀਂ ਦੀਦੀ ਫੋਨ ਚਲਾਉਣੀ ਹਾਂਜੀ।
ਮੇਰੀ ਗੱਲ ਸੁਣ, ਘਰੇ ਜੀਨ ਜੂਨ ਕੱਸ ਕੇ ਬੈਠੀ ਰਹਿਨੀ ਆ, ਕੋਈ ਸੂਟ ਸਾੜ ਵੀ ਪਾ ਲਿਆ ਕਰ।
ਤੁਹਾਨੂੰ ਪਤਾ ਤੇ ਹੈਗਾ ਵਾ ਸੂਟ 'ਚ ਮੈਂ ਕੰਫਰਟੇਬਲ ਨਹੀਂ ਮਹਿਸੂਸ ਕਰਦੀ ਮੈਨੂੰ ਜੀਨ ਵਧੀਆ ਲੱਗਦੀ ਮੈਂ ਪਾ ਲੈਣੀ।
ਨਹੀਂ ਨਹੀਂ ਵਧੀਆ ਤੇ ਲੱਗਦੀ ਆ, ਮੈਂ ਕਦੋਂ ਆਖਣ ਡਈ ਮਾੜੀ ਲੱਗਦੀ ਆ, ਪਰ ਬੰਦਾ ਆਉਣ ਜਾਣ ਲੱਗਿਆ ਪਾ ਲੇ, ਐਵੇਂ ਕੱਸੀ ਮੁੱਸੀ ਰਹਿਨੀ ਘਰੇ ਹੀ, ਬੰਦਾ ਘਰੇ ਸੂਟ ਸਾੜ ਪਾ ਲਵੇ। ਨਾਲੇ ਮੇਰੀ ਗੱਲ ਸੁਣ, ਕੋਈ ਕੰਮ ਕੁਮ ਵੇਖ ਲਿਆ ਕਰ ਹੁਣ, ਬੜੇ ਦਿਨ ਹੋ ਗਏ ਆ ਆਪਾਂ ਨੂੰ, ਆਪਣਾ ਹੀ ਘਰ ਆ ਸਾਡਾ।
ਤੁਹਾਡੇ ਸਾਹਮਣੇ ਤਾਂ ਤੇਰੀ ਮੰਮੀ ਨੇ ਕਿਹਾ ਤੇ ਹੈਗਾ ਸੀ ਕਿ ਜਿੰਨਾ ਚਿਰ ਤੱਕ ਮੈਂ ਚੌਂਕੜ ਨਹੀਂ ਚੜਾਉਣੀ ਉਹਨਾਂ ਚਿਰ ਤੱਕ ਤੂੰ ਕੋਈ ਕੰਮ ਨਹੀਂ ਕਰਨਾ।
ਸਿਮਰਤ, ਉਹਨਾਂ ਨੇ ਇਹ ਕਿਹਾ ਸੀ ਵੀ ਉਹਨਾਂ ਚਿਰ ਆਪਾਂ ਖਾਣਾ ਖੁਣਾ ਨਹੀਂ ਬਣਾਉਣਾ, ਭਾਂਡੇ ਨਹੀਂ ਸਾਫ਼ ਕਰਨੇ, ਰਸੋਈ 'ਚ ਨਹੀਂ ਜਾਣਾ। ਇਹ ਨਹੀਂ ਕਿਹਾ ਕਿ ਆਪਣਾ ਕਮਰਾ ਵੀ ਨਹੀਂ ਆਪਾਂ ਸਾਫ਼ ਕਰ ਸਕਦੇ। ਕਮਰਾ ਵੇਖਿਆ ਹੀ ਆਪਣਾ, ਕਿੰਨੀ ਉਥਲ ਪੁਥਲ ਮੱਚੀ ਪਈ ਆ। ਅਲਮਾਰੀ ਮੈਂ ਹੁਣੇ ਪਤਾ ਨਹੀਂ ਤੇਰੀ ਚੁੰਨੀ ਤੈਅ ਕਰਕੇ ਰੱਖਣ ਲੱਗੀ ਤੇ ਉੱਥੇ ਸਾਰੇ ਕੱਪੜੇ ਖਿਲਰੇ ਪਏ ਆ, ਜੁੱਤੀਆਂ ਵਾਲਾ ਖਾਨਾ ਉਹਦਾ ਕੋਈ ਹਾਲ ਨਹੀਂ ਆ। ਤੇ ਤੂੰ ਉਹਨਾਂ ਦੀ ਸੈਟਿੰਗ ਤੇ ਕਰ ਹੀ ਸਕਦੀ ਆ ਨਾ, ਆ ਸਾਰਾ ਦਿਨ ਮੋਬਾਈਲ ਲੈ ਕੇ ਇੱਥੇ ਬੈਠੀ ਰਹਿਨੀ ਆ।
ਦੀਦੀ ਉਹ ਸਾਰਾ ਕੁਝ ਮੈਂ ਵਧੀਆ ਤਰ੍ਹਾਂ ਰੱਖਿਆ ਸੀ। ਸਾਹਿਲ ਜਦੋਂ ਕਿਤੇ ਜਾਂਦੇ ਆ ਨਾ ਉਹ ਖਲਾਰਾ ਵਗੈਰਾ ਪਾ ਕੇ ਚਲ ਜਾਂਦੇ ਤੁਹਾਨੂੰ ਪਤਾ ਵੀ ਹੈਗਾ ਸਾਰੇ ਦੇ ਕੱਪੜੇ ਬਾਹਰ ਕਰਕੇ ਸੁੱਟ ਦਿੰਦੇ ਹੋ।
ਬਾਊ ਪਤਾ ਕੀ ਆਵੇ, ਹੁਣ ਜਿੱਦਾਂ ਤੂੰ ਵਿਹਲੀ ਬੈਠੀ ਆ ਨਾ, ਤੂੰ ਆਪਣੀ ਸਾਰੀ ਸੈਟਿੰਗ ਆਰਾਮ ਨਾਲ ਕਰ ਸਕਦੀ ਆ। ਹੁਣ ਤੇ ਵੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਰੋਟੀ ਪਾਣੀ ਵੀ ਕਰਨਾ ਹੁੰਦਾ ਵਾ, ਸਫਾਈਆਂ ਵੀ ਕਰਨੀਆਂ ਹੁੰਦੀਆਂ, ਕੱਪੜੇ ਵੀ ਧੋਣੇ ਹੁੰਦੇ ਆ, ਸਭ ਨੂੰ ਥਾਂ ਥਾਂ ਹੀ ਰੱਖਣਾ ਹੁੰਦਾ ਵਾ, ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਤੇਰੀ ਅਲਮਾਰੀ ਸੈੱਟ ਕਰਦਾ।
ਤੇ ਦੀਦੀ ਕਿੰਨਾ ਕੁ ਟਾਈਮ ਲੱਗਣਾ? 2 ਮਿੰਟ ਤਾਂ ਸਾਰੇ ਲੱਗਣੇ ਆ। ਕੱਪੜੇ ਹੀ ਆ ਬਾਹਰ ਪਏ ਤੈਨੂੰ ਚੁੱਕ ਵਿੱਚ ਰੱਖ ਦੋ।
ਬਾਊ ਉਹ ਤੇ ਮੈਂ ਰੱਖ ਹੀ ਦਿੰਨੀ, ਪਰ ਜੇ ਤੂੰ ਕਵੇਂ ਨਾ ਸਾਰੀ ਅਲਮਾਰੀ ਸੈੱਟ, ਉਹ ਨਹੀਂ ਮੇਰੇ ਕੋਲ ਹੋਣੀ, ਉਹ ਤੂੰ ਕਰ ਲੈ। ਹਾਂ ਤੂੰ ਐਵੇਂ ਵਿਹਲੀ ਬੈਠੀ ਇੱਥੇ।
ਜਿੰਨਾ ਕੁ ਹੁੰਦਾ ਓਨਾ ਕਰ ਦਿਆ ਕਰੋ ਬਾਕੀ ਰਹਿਣ ਦਿਆ ਕਰੋ ਮੈਂ ਕਰ ਲੂੰ।
ਤੇਰੀ ਹਾਜਤ ਵੇਲਾ ਇੱਥੇ ਵੀ ਨਹੀਂ ਜਾਣ ਡਈ, ਉੱਥੇ ਵੀ ਤੂੰ ਇੱਦਾਂ ਕਹਿੰਦੀ ਹੁੰਦੀ ਸੀ ਨਾ, ਦੀਦੀ ਤੁਸੀਂ ਕਰ ਦੋ, ਦੀਦੀ ਤੁਸੀਂ ਕਰ ਦੋ, ਆਪ ਕੰਮ ਨੂੰ ਹੱਥ ਨਹੀਂ ਸੀ ਤੂੰ ਲਾਉਂਦੀ, ਤੇ ਉਹ ਵੇਖ ਲੈ ਤੇਰੇ ਲੱਛਣ ਇੱਥੇ ਆ। ਹੁਣ ਤੇਰਾ ਵਿਆਹ ਆਇਆ ਵਾ, ਹੁਣ ਕਰਿਆ ਕਰ ਕੰਮ ਥੋੜਾ ਥੋੜਾ, ਤੈਨੂੰ ਆਦਤ ਪਵੇ।
ਤੇ ਰਿਸ਼ਤਾ ਥੋੜੀ ਆਪਣਾ ਚੇਂਜ ਹੋਇਆ ਹੈਗੇ ਤੇ ਤੁਸੀਂ ਅਜੇ ਮੇਰੀ ਦੀਦੀ ਜੇ ਨਾ ਤੁਸੀਂ ਇੱਥੇ ਵੀ ਤੇ ਕਰ ਹੀ ਸਕਦੇ ਜੇ।
ਬਾਊ ਮੈਂ ਕਦੋਂ ਕਿਹਾ ਤੇਰੀ ਮੈਂ ਭੈਣ ਨਹੀਂ ਆ? ਮੈਂ ਤੇਰੀ ਭੈਣ ਆ ਤੇ ਹਮੇਸ਼ਾ ਰਹੂੰਗੀ, ਇਹ ਗੱਲ ਨਹੀਂ ਹੈਗੀ ਕਿ ਮੈਂ ਤੇਰੀ ਭੈਣ ਨਹੀਂ ਆ। ਅੱਛਾ ਮੇਰੀ ਗੱਲ ਸੁਣ, ਚੱਲ ਤੂੰ ਕੰਮ ਕੁਮ ਛੱਡ, ਵੱਡੀ ਭੈਣ ਨੇ ਤਾਂ ਤੈਨੂੰ ਕਹਿਣਾ ਹੀ ਆ ਕੰਮ ਕਰ, ਅੱਜ ਨਹੀਂ ਤੇ ਕੱਲ ਤੈਨੂੰ ਕਰਨਾ ਹੀ ਪੈਣਾ ਵਾ ਆਪਣੇ ਘਰ ਦਾ ਕੰਮ।
ਹਾਂਜੀ। ਹੂੰ।
ਮੈਂ ਤੈਨੂੰ ਇੱਕ ਗੱਲ ਪੁੱਛਾਂ, ਸੱਚ ਸੱਚ ਦੱਸੇਂਗੀ ਮੈਨੂੰ?
ਪੁੱਛੋ।
ਸਿਮਰਤ, ਪਤਾ ਤੇ ਮੈਨੂੰ ਕਿੰਨੇ ਦਿਨਾਂ ਦਾ ਵਾ, ਪਰ ਮੈਂ ਰਾਤੀ ਅੱਖੀ ਵੇਖ ਲਿਆ ਵਾ, ਸਾਹਿਲ ਚਾਦਰ ਚੁੱਕ ਕੇ ਤੇ ਸੋਫੇ ਤੇ ਜਾ ਕੇ ਸੌਣ ਡਿਆ ਸੀ, ਉਹ ਤੇਰੇ ਲਾਗੇ ਨਹੀਂ ਸੌਂਦਾ, ਮੈਨੂੰ ਇੰਨਾ ਪਤਾ ਲੱਗ ਗਿਆ ਵਾ।
ਕੀ ਵੇਖ ਲਿਆ?
ਇਹ ਕੀ ਚੱਕਰ ਚੱਲਣ ਡਿਆ ਤੁਹਾਡੇ ਦੋਵਾਂ 'ਚ?
ਦੀਦੀ ਕੋਈ ਚੱਕਰ ਨਹੀਂ ਆ ਸਾਹਿਲ ਨੂੰ ਅੰਦਰ ਗਰਮੀ ਬੜੀ ਲੱਗਣ ਦੀ ਸੀ ਤੇ ਉਹ ਕਹਿੰਦਾ ਮੈਂ ਬਾਹਰ ਜਾ ਕੇ ਪੈਣਾ ਤੇ ਮੈਂ ਕਿਹਾ ਚੱਲ ਜਾਓ।
ਅੱਛਾ, ਝੂਠ ਬੋਲਣਾ ਤੇ ਚੱਜ ਨਾਲ ਸਿੱਖ ਲਾ। ਏਸੀ ਤੇ ਤੇਰਾ ਅੱਠ ਵਜੇ ਦਾ ਚੱਲਣ ਲੱਗ ਪੈਂਦਾ ਵਾ, ਅਜੇ ਤੂੰ ਸੌਣ ਦੀ ਤਿਆਰੀ ਕਰਨ ਡਈ ਹੁੰਨੀ, ਰੋਟੀ ਲੈ ਕੇ ਜਾਨੀ ਅੰਦਰ ਤਾਂ ਏਸੀ ਛੱਡ ਦਿੰਨੀ ਆ, ਤੇ ਬਾਅਦ ਚ ਬੰਦ ਹੋ ਗਿਆ ਸੀ, ਬੱਤੀ ਵੀ ਉਹ ਰਾਤੀ ਬੰਦ ਨਹੀਂ ਹੋਈ, ਜਿਹੜੀ ਵੀ ਉਹਨੂੰ ਗਰਮੀ ਲੱਗੀ ਆ ਤੇ ਉਹ ਸੋਫੇ ਤੇ ਸੌਂ ਗਿਆ ਵਾ।
ਉਹ ਨਹੀਂ ਦੀਦੀ ਉਹ ਉਹਨਾਂ ਨੂੰ ਠੰਡ ਜ਼ਿਆਦਾ ਲੱਗਣ ਦਿਆ ਪਈ ਸੀ ਇਸ ਕਰਕੇ ਬਾਹਰ ਚਲ ਗਏ ਸੀ।
ਹੂੰ ਅੱਜ ਬਾਣ ਤਤਕਾਉਣ ਡਈ ਆ ਤੇਰੀ, ਇਹ ਦੱਸਣ ਡਈ ਆ ਕਿ ਆਪਾਂ ਝੂਠ ਬੋਲਣ ਡਏ ਆ। ਸਿਮਰਤ, ਪਤਾ ਨਹੀਂ ਮੈਨੂੰ ਕਿਉਂ ਇਦਾਂ ਲੱਗਦਾ ਵਾ ਕਿ ਜਿੱਦਾਂ ਮੇਰੇ ਹੱਥੋਂ ਕੁਝ ਗਲਤ ਹੋ ਗਿਆ ਵਾ। ਮੈਨੂੰ ਐ ਲੱਗਦਾ ਵਾ ਸਾਹਿਲ ਸੱਚੀ ਤੇਰੇ ਨਾਲ ਪਿਆਰ ਨਹੀਂ ਕਰਦਾ। ਤੇ ਇਸ ਗੱਲ ਦਾ ਤੈਨੂੰ ਪਤਾ ਹੋਣਾ ਵਾ ਕਿ ਉਹ ਤੇਰੇ ਨਾਲ ਪਿਆਰ ਨਹੀਂ ਕਰਦਾ। ਤੂੰ ਕਰਦੀ ਉਹਦੇ ਨਾਲ। ਤੇ ਮੇਰੇ ਹੱਥੋਂ ਕਿਤੇ ਗਲਤ ਤੇ ਨਹੀਂ ਹੋ ਗਿਆ? ਕਿਤੇ ਇਹ ਗਲਤ ਨਹੀਂ ਕਿ ਤੂੰ ਉਹਦੇ ਨਾਲ ਪਿਆਰ ਕਰਦੀ ਆ ਤੇ ਉਹ ਤੇਰੇ ਨਾਲ ਨਹੀਂ ਕਰਦਾ। ਉਹਦੇ ਨਾਲ ਮੈਂ ਧੱਕਾ ਕਰ ਬੈਠੀ ਆ।
ਦੀਦੀ ਤੁਹਾਨੂੰ ਕਿਉਂ ਇਦਾਂ ਲੱਗਦਾ ਵਾ? ਸਭ ਕੁਝ ਸਹੀ ਤੇ ਚੱਲਣ ਦਿਆ ਵਾ। ਹੁਣ ਇੱਕ ਦਿਨ ਉਹ ਬਾਹਰ ਜਾ ਕੇ ਲੰਮੇ ਪੈ ਗਿਆ ਵਾ ਤੇ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਇੰਨੀ ਗੱਲ ਹੀ ਫੜ ਕੇ ਬਹਿ ਜਾਂਦੇ ਜੇ।
ਸਿਮਰਤ ਮੈਂ ਰਾਤੀ ਨਹੀਂ ਵੇਖਿਆ, ਰਾਤੀ ਤੇ ਮੈਂ ਪੱਕਾ ਹੀ ਵੇਖਿਆ ਨਾ, ਪਰਸੋਂ ਚੌਥ ਵੀ ਮੈਨੂੰ ਇਹੋ ਫੀਲ ਹੋਇਆ ਵੀ ਉਹ ਤੇਰੇ ਲਾਗੇ ਨਹੀਂ ਸੌਂਦਾ, ਸੋਫੇ ਤੇ ਸੌਂਦਾ ਵਾ, ਕਿਉਂਕਿ ਸਰਾਣਾ ਪਿਆ ਸੀ ਉੱਥੇ। ਫਿਰ ਮੈਂ ਕਿਹਾ ਚੱਲ ਓਦਾਂ ਬਹਿ ਬੂ ਗਿਆ ਹੋਣਾ ਵਾ ਕਿਤੇ। ਮੇਰੀਆਂ ਅੱਖਾਂ ਨੇ ਧੋਖਾ ਖਾਦਾ ਵਾ, ਪਰ ਰਾਤੀ ਤੇ ਮੈਨੂੰ ਸਪਸ਼ਟ ਹੀ ਹੋ ਗਈ ਨਾ ਇਹ ਚੀਜ਼। ਨਾ ਉਹ ਦਿਨੇ ਤੇਰੇ ਨਾਲ ਚੰਗੀ ਤਰ੍ਹਾਂ ਬੋਲਦਾ ਵਾ, ਲੜਦੇ ਵੀ ਤੁਸੀਂ ਰਹਿੰਦੇ ਜੇ, ਇਹਦਾ ਕੀ ਮਤਲਬ ਆ? ਦੱਸ ਮੈਨੂੰ, ਜੇ ਤੂੰ ਇਦਾਂ ਕੀਤਾ ਤੇ ਦੱਸ ਦੇ ਯਾਰ, ਨਹੀਂ ਪਿਆਰ ਕਰਦਾ ਉਹ ਤੇਰੇ ਨਾਲ?
ਦੀਦੀ ਕਰਦਾ ਵਾ, ਬੜਾ ਪਿਆਰ ਕਰਦਾ ਵਾ, ਪਰ ਹੁਣ ਜ਼ਰੂਰੀ ਥੋੜੀ ਤੁਹਾਡੇ ਸਾਹਮਣੇ ਹੁਣ ਕਰਦਾ ਫਿਰੇ। ਹੁਣ ਹਰ ਚੀਜ਼ ਤੁਹਾਡੇ ਸਾਹਮਣੇ ਥੋੜੀ ਕਰੂਗਾ ਉਹ।
ਸਿਮਰਤ, ਮੇਰੇ ਸਾਹਮਣੇ ਕਰਨ ਦੀ ਗੱਲ ਨਹੀਂ ਹੁੰਦੀ, ਬੰਦੇ ਦਾ ਪਤਾ ਲੱਗ ਜਾਂਦਾ ਉਹਦੇ ਲੱਛਣਾਂ ਤੋਂ ਕੀ ਹੈਗਾ ਤੇ ਕੀ ਨਹੀਂ। ਅੱਛਾ ਮੇਰੀ ਗੱਲ ਸੁਣ ਇੱਕ ਧਿਆਨ ਨਾਲ, ਜਿਹੜੀ ਗੱਲ ਮੈਨੂੰ ਤੂੰ ਦੱਸੀ ਸੀ ਤੇਰੇ ਤੇ ਸਾਹਿਲ 'ਚ ਜੋ ਵੀ ਕਿਤੇ ਉਹ ਝੂਠ ਤੇ ਨਹੀਂ ਆ? ਤੇਰੇ ਵੱਲੋਂ ਝੂਠ ਤੇ ਨਹੀਂ ਬੋਲਿਆ ਗਿਆ?
ਨਹੀਂ ਨਹੀਂ ਦੀਦੀ।
ਤੂੰ ਮੈਨੂੰ ਇੰਨੀ ਗੱਲ ਕਹੀ ਸੀ ਕਿ ਦੀਦੀ ਮੇਰਾ ਤੇ ਸਾਹਿਲ ਦਾ ਇੱਕ ਰਿਸ਼ਤਾ ਬਣ ਗਿਆ ਵਾ ਅੰਦਰੇ ਅੰਦਰ, ਉਹਦਾ ਕਿਸੇ ਨੂੰ ਨਹੀਂ ਪਤਾ ਹੈਗਾ। ਮੇਰਾ ਵਿਆਹ ਉੱਥੇ ਹੋਣਾ ਚਾਹੀਦਾ, ਨਹੀਂ ਤੇ ਮੈਂ ਨਹੀਂ ਬਚਣਾ।
ਨਾਲੇ ਦੀਦੀ ਮੈਂ ਝੂਠ ਕਿਉਂ ਬੋਲੂੰਗੀ? ਨਾ ਤਾਂ ਮੈਂ ਤੁਹਾਡੇ ਕੋਲ ਕੁਛ ਲੈਣਾ, ਨਾ ਮੈਂ ਸਾਹਿਲ ਕੋਲ ਕੁਛ ਲੈਣਾ।
ਕਿਉਂ ਨਹੀਂ ਲੈਣਾ ਸਾਹਿਲ ਕੋ? ਤੇਰੀ ਜ਼ਿੰਦਗੀ ਹੁਣ ਸਾਹਿਲ ਨਾਲ ਜੁੜੀ ਆ। ਬੋਲ ਸਿਮਰਤ, ਜੇ ਇਦਾਂ ਦਾ ਕੁਝ ਹੈਗਾ ਨਾ ਤੇ ਆਪਣੀ ਭੈਣ ਨੂੰ ਅੱਜ ਦੱਸ ਦੇ, ਧੋਖੇ 'ਚ ਨਾ ਰੱਖ। ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਪਾਉਂਗੀ। ਪਤਾ ਨਹੀਂ ਮੈਨੂੰ ਐ ਲੱਗੀ ਜਾਂਦਾ ਜਿੱਦਾਂ ਮੈਂ ਗਲਤ ਕਰਤਾ ਕੁਛ।
ਦੀਦੀ ਤੁਸੀਂ ਕੁਛ ਗਲਤ ਨਹੀਂ ਕੀਤਾ। ਅਸਲ 'ਚ ਨਾ ਤੁਹਾਨੂੰ ਮੈਂ ਸੱਚ ਦੱਸਦੀ ਆ। ਪਹਿਲਾਂ ਮੇਰੀ ਸਹੁੰ ਖਾਓ। ਇਹ ਗੱਲ ਤੁਸੀਂ ਸਾਹਿਲ ਨੂੰ, ਮੰਮੀ ਨੂੰ ਜਾਂ ਰਣਜੀਤ ਨੂੰ ਕਿਸੇ ਨੂੰ ਨਹੀਂ ਦੱਸੋਗੇ।
ਸਿਮਰਤ, ਐਸੀ ਕਿਹੜੀ ਗੱਲ ਆ ਜਿਹੜੀ ਮੈਨੂੰ ਨਹੀਂ ਪਤਾ ਤੇ ਤੂੰ ਦਿਲ 'ਚ ਰੱਖੀ ਬੈਠੀ ਹੈ? ਤੂੰ ਮੈਨੂੰ ਦਿਲ ਦੀ ਗੱਲ ਦੱਸ, ਮੈਂ ਕਿਸੇ ਨੂੰ ਨਹੀਂ ਦੱਸੂਗੀ।
ਦੀਦੀ ਗੱਲ ਇਹ ਆ ਕਿ ਸਾਹਿਲ ਨੂੰ ਮੈਂ ਕਹਿੰਦੀ ਨਾ ਕਿ ਬਾਹਰ ਚੱਲੀਏ ਆਪਾਂ, ਤੇ ਸਾਹਿਲ ਕਹਿੰਦੇ ਕਿ ਆਪਾਂ ਦੋਵਾਂ ਨੇ ਜਾਣਾ ਵਾ।
ਹਾਂ।
ਤੇ ਮੈਂ ਉਹਨਾਂ ਨੂੰ ਕਹਿੰਦੀ ਕਿ ਨਹੀਂ ਸ਼ੰਮੀ ਜੀ ਨੂੰ ਤੇ ਰਣਜੀਤ ਨੂੰ ਤੇ ਮੰਮੀ ਜੀ ਨੂੰ ਵੀ ਨਾਲ ਲੈ ਕੇ ਚੱਲੀਏ। ਉਹ ਕਹਿੰਦੇ ਨਹੀਂ ਸਿਰਫ ਆਪਾਂ ਦੋਵਾਂ ਨੇ ਜਾਣਾ ਵਾ।
ਅੱਛਾ। ਲੈ ਸ਼ਦੈਣੇ, ਆਹ ਕਿੱਡੀ ਕੁ ਵੱਡੀ ਗੱਲ ਆ। ਤੇ ਕੋਈ ਗੱਲ ਨਹੀਂ, ਜੇ ਉਹ ਤੈਨੂੰ ਕੱਲੀ ਨੂੰ ਲੈ ਕੇ ਜਾਣਾ ਚਾਹੁੰਦਾ ਵਾ ਤੇ ਆਪਾਂ ਦਾ ਕੰਮ ਹੀ ਕੀ ਆ ਵਿੱਚ? ਮੈਂ ਰਣਜੀਤ ਨੂੰ ਸਮਝਾਵਾਂਗੀ ਕਿ ਤੁਸੀਂ ਉਹਨਾਂ ਨਾਲ ਬੱਚਿਆਂ ਨਾਲ ਕਿੱਥੇ ਜਾਣਾ ਵਾ, ਆਪਾਂ ਫੇਰ ਕਦੀ ਹੋਵਾਂਗੇ।
ਐਵੇਂ ਦੀਦੀ ਤੁਸੀਂ ਤੁਹਾਨੂੰ ਨਾਲ ਖੜਨਾ ਵਾ ਮੈਂ। ਮੈਂ ਦੱਸ ਕੱਲੀ ਉੱਤੇ ਕੀ ਕਰਦੀ ਫਿਰੂ, ਤੁਹਾਡੇ ਨਾਲ ਤੇ ਵੈਸੇ ਮੇਰਾ ਦਿਲ ਲੱਗ ਜਾਂਦਾ ਵਾ।
ਸ਼ਦੈਣੇ,
ਤੇ ਤੁਹਾਨੂੰ ਪਤਾ ਮੰਮੀ ਜੀ ਕਿੱਦਾਂ ਦਾ ਸੁਭਾਅ ਵਾ।
ਕਿੱਡੀ ਸ਼ਦੈਣ ਆ ਤੂੰ, ਦੱਸ ਤੇਰਾ ਵਿਆਹ ਹੋਇਆ ਵਾ, ਤੂੰ ਆਪਣੇ ਜੀਵਨ ਸਾਥੀ ਨਾਲ ਜਾ, ਆਪਣੇ ਘਰ ਵਾਲੇ ਨਾਲ ਜਾ। ਦਿਲ ਨਹੀਂ ਇਹ ਲੱਗਦਾ ਦੱਸ, ਦਿਲ ਤੇਰਾ ਉਹਦੇ ਨਾਲ ਲੱਗਣਾ ਚਾਹੀਦਾ ਹੁਣ। ਮੈਂ ਕਿੱਥੇ ਚੱਲ ਜਾਣਾ, ਮੈਂ ਤੇ ਇੱਥੇ ਹੀ ਆ ਬਾਊ।
ਦੀਦੀ ਮੈਂ ਮੰਨਦੀ ਆ ਗੱਲ, ਪਰ ਮੈਂ ਆਨੀ ਕਿ ਸਾਰਾ ਪਰਿਵਾਰ ਜਾਈਏ ਤੇ ਵਧੀਆ ਲੱਗਦਾ ਵਾ। ਇਹ ਆਂਦੇ ਨਹੀਂ ਆਪਾਂ ਇਕੱਲੇ ਜਾਣਾ ਵਾ। ਰੋਜ਼ ਹੀ ਇਸੇ ਗੱਲ ਤੋਂ ਸਾਡੀ ਲੜਾਈ ਹੁੰਦੀ ਰਹਿੰਦੀ। ਤੁਹਾਨੂੰ ਪਤਾ ਵੀ ਹੈਗਾ ਨਿੱਕੀ ਨਿੱਕੀ ਗੱਲ ਤੋਂ ਗੁੱਸਾ ਕਰ ਲੈਂਦੇ ਆ।
ਮੈਨੂੰ ਨਹੀਂ ਪਤਾ ਕਿ ਮੇਰੀ ਆ ਛੋਟੀ ਜੀ ਭੈਣ ਇੰਨੀ ਵੱਡੀ ਹੋ ਗਈ ਆ ਤੇ ਇਹਦੀ ਸੋਚ ਕੋਈ ਗੱਲ ਨਹੀਂ ਕਰਨ ਵਾਲੀ। ਤੂੰ ਸਾਰਿਆਂ ਨੂੰ ਲੈ ਕੇ ਜਾਣਾ ਚਾਹੁੰਦੀ ਆ, ਪਰ ਵੇਖ ਨਾ ਸਾਹਿਲ ਦੇ ਵੀ ਕੁਝ ਚਾਅ ਹੋਣਗੇ। ਇਹ ਮੁੰਡਿਆਂ ਦਾ ਆਪਣਾ ਆਪਣਾ ਹਿਸਾਬ ਹੁੰਦਾ ਵਾ। ਹੁਣ ਸਾਹਿਲ ਚਾਹੁੰਦਾ ਵਾ ਵੀ ਅਸੀਂ ਦੋਵੇਂ ਘੁੰਮਣ ਜਾਈਏ, ਤੀਜਾ ਬੰਦਾ ਨਾ ਸਾਡੇ 'ਚ ਹੋਵੇ। ਤੇ ਤਾਂ ਕੀ ਆ, ਆ ਕਿਤੇ ਕਿੱਡੀ ਕੁ ਵੱਡੀ ਗੱਲ ਆ। ਮੈਂ ਰਣਜੀਤ ਨੂੰ ਆਪੇ ਸਮਝਾ ਦਾਂਗੀ, ਆਪਾਂ ਦੋਨੇ ਜਾਣੇ ਫੇਰ ਕਿਤੇ ਹੋਵਾਂਗੇ।
ਦੀਦੀ ਕਿਉਂ ਨਹੀਂ ਕੋਈ ਗੱਲ ਹੈਗੀ, ਤੁਸੀਂ ਆਪ ਹੀ ਤੇ ਕਹਿੰਦੇ ਜੀ ਕਿ ਪਰਿਵਾਰ ਨੂੰ ਹਮੇਸ਼ਾ ਜੋੜ ਕੇ ਰੱਖੀਦਾ ਵਾ, ਤੇ ਫਿਰ ਮੈਂ ਕਿੱਦਾਂ ਇਕੱਲਿਆਂ ਚੱਲ ਜਾ ਉਹਨਾਂ ਨਾਲ? ਮੈਂ ਤੇ ਤੁਹਾਨੂੰ ਨਾਲ ਹੀ ਖੜੂੰਗੀ ਨਾ।
ਸ਼ਦੈਣੇ ਵੇਖ, ਹੁਣ ਤੇਰਾ ਪਤਾ ਕੀ ਬਣਦਾ ਵਾ, ਜਿੱਦਾਂ ਤੈਨੂੰ ਸਾਹਿਲ ਕਵੇ ਨਾ, ਤੈਨੂੰ ਉਦਾਂ ਚੱਲਣਾ ਚਾਹੀਦਾ ਵਾ। ਸਭ ਤੋਂ ਪਹਿਲੇ ਤੈਨੂੰ ਆਪਣੇ ਹਸਬੰਡ ਦੀ ਗੱਲ ਮੰਨਣੀ ਚਾਹੀਦੀ ਆ, ਉਸ ਤੋਂ ਬਾਅਦ ਦੀਦੀ ਤੇ ਉਸ ਤੋਂ ਬਾਅਦ ਕੋਈ ਹੋਰ ਆ।
ਮੈਂ ਮੰਨਦੀ ਆ ਦੀਦੀ ਤੁਹਾਡੀ ਸਾਰੀ ਗੱਲ।
ਉਹਦੀ ਜਗ੍ਹਾ ਤੇਰੀ ਲਾਈਫ 'ਚ ਸਭ ਤੋਂ ਪਹਿਲੇ ਆ ਹੁਣ, ਸਮਝਣ ਦੀ ਕੋਸ਼ਿਸ਼ ਕਰ। ਨਾਲੇ ਤੁਸੀਂ ਲਵ ਮੈਰਿਜ ਕਰਾਈ ਆ, ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਕਿਤੇ ਘੁੰਮ ਘਮਾ ਕੇ ਆਓ, ਕਿਤੇ ਖੁਸ਼ ਹੋਵੋ।
ਮੈਂ ਮੰਨਦੀ ਆ ਦੀਦੀ ਤੁਹਾਡੀ ਸਾਰੀ ਗੱਲ, ਪਰ ਤੁਹਾਨੂੰ ਪਤਾ ਨਾ ਉਦੋਂ ਵੀ ਜਿੱਦਣ ਆਪਣੀ ਮੰਮੀ ਵੱਲ ਜਾਣਾ ਸੀ ਤੇ ਉਦੋਂ ਵੀ ਉੱਥੋਂ ਰੁੱਸ ਕੇ ਘਰੇ ਆ ਗਏ ਸੀ।
ਆਹੋ।
ਇਹਨਾਂ ਨੂੰ ਕੋਈ ਕੰਮ ਨਹੀਂ ਸੀ, ਇਹ ਆਏ ਘਰੇ ਹੀ।
ਕਿਉਂ?
ਘਰੇ ਕਾਹਤੋਂ? ਇਸੇ ਕਰਕੇ ਨਾਰਾਜ਼ ਹੋ ਕੇ ਉੱਥੋਂ ਵਾਪਸ ਆ ਗਏ, ਕਹਿੰਦੇ ਕਿ ਤੂੰ ਇਹਨਾਂ ਨੂੰ ਨਾਲ ਕਿਉਂ ਖੜਿਆ ਵਾ।
ਓਹੋ, ਤੂੰ ਮੈਨੂੰ ਆ ਗੱਲ ਪਹਿਲੇ ਦੱਸ ਦਿੰਦੀ ਸਿਮਰਤ।
ਜੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਫਿਰ ਤੁਸੀਂ ਥੋੜੀ ਨਾਲ ਜਾਣਾ ਸੀ, ਤੁਸੀਂ ਤੇ ਇਹੋ ਕਹਿਣਾ ਸੀ ਨਾ ਕਿ ਉਹਨੂੰ ਨਾਲ ਲੈ ਕੇ ਜਾ ਸਾਹਿਲ ਨੂੰ।
ਤਾਈਓ ਜਦੋਂ ਮੈਂ ਇੱਕ ਦੋ ਵਾਰੀ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਨਾ ਤੇ ਉੱਠ ਕੇ ਚਲ ਗਿਆ, ਜਾਓ ਭਾਬੀ ਤੁਸੀਂ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ ਕੋਈ।
ਤਦ ਤੇ ਮੈਂ ਕਹਿੰਦੀ ਆ ਕਿ ਇਹ ਨਾ ਨਿੱਕੀ ਨਿੱਕੀ ਗੱਲ ਤੋਂ ਗੁੱਸਾ ਕਰਕੇ ਬਹਿ ਜਾਂਦੇ ਆ, ਤੂੰ ਉਹਨਾਂ ਨੂੰ ਨਹੀਂ ਕਿਤੇ ਖੜਨਾ, ਤੂੰ ਉਹਨਾਂ ਨੂੰ ਨਹੀਂ ਬੁਲਾਉਣਾ, ਤੂੰ ਉਹਨਾਂ ਨਾਲ ਨਹੀਂ ਬਹਿਣਾ। ਜੇ ਮੰਮੀ ਲਾਗੇ ਜ਼ਿਆਦਾ ਟਾਈਮ ਬਹਿ ਜਾ ਤਦ ਇਹਨਾਂ ਨੂੰ ਗੁੱਸਾ ਆਉਂਦਾ ਕਿ ਤੂੰ ਮੇਰੇ ਲਾਗੇ ਕਿਉਂ ਨਹੀਂ ਆਉਂਦੀ, ਤੂੰ ਟਾਈਮ ਦਿਆ ਕਰ ਮੈਨੂੰ, ਤੂੰ ਉਹਨਾਂ ਨਾਲ ਰਹਿੰਦੀ ਆ।
ਚੱਲੀਏ, ਵੇਖ ਲੈ ਤੇਰੇ ਨਾਲ ਕਿੰਨਾ ਪਿਆਰ ਕਰਦਾ ਵਾ। ਇਹ ਵੇਖ, ਇੱਕ ਮਿੰਟ ਵੀ ਤੇਰੇ ਤੋਂ ਦੂਰ ਨਹੀਂ ਉਹ ਰਹਿ ਸਕਦਾ। ਤੂੰ ਹੋਰ ਕਿਸੇ ਲਾਗੇ ਬੈਣੀ ਆ ਨਾ ਤੇ ਉਹਨੂੰ ਗੁੱਸਾ ਚੜਦਾ ਈ ਵੀ ਮੇਰੇ ਲਾਗੇ ਕਿਉਂ ਨਹੀਂ ਬੈਂਦੀ, ਜੇ 2 ਮਿੰਟ ਵਿਹਲੀ ਆ ਤੇ ਮੇਰੇ ਲਾਗੇ ਬਵੇ। ਚੱਲ ਕੋਈ ਗੱਲ ਨਹੀਂ, ਤੁਸੀਂ ਹੁਣ ਇਕੱਲੇ ਘੁੰਮ ਘਮਾ ਆਓ ਤੇ ਤੂੰ ਮੈਨੂੰ ਦੱਸਦੀ, ਮੈਂ ਤੇਰੀ ਪੈਕਿੰਗ ਕਰ ਦੂੰਗੀ। ਤੂੰ ਟੈਨਸ਼ਨ ਨਾ ਲੈ, ਚੰਗਾ? ਮੈਂ ਹਰ ਚੀਜ਼ 'ਚ ਤੇਰੇ ਨਾਲ ਆ।
ਹਾਂਜੀ ਜਨਾਬ।
ਲਓ ਆ ਗਏ ਤੁਸੀਂ?
ਕੀ ਸਲਾਹ ਹੁੰਦੀ ਜੀ ਠਾਣੀਆਂ ਦਰਾਣੀਆਂ 'ਚ?
ਹਮ, ਕੁਛ ਅੱਛਾ ਜਠਾਣੀ ਦਰਾਣੀ ਨਾ ਕਿਆ ਕਰੋ ਸਾਨੂੰ, ਅਸੀਂ ਭੈਣਾਂ ਭੈਣਾਂ ਵਾਂ ਦੋਵੇਂ।
ਹਾਂ।
ਜਠਾਣੀ ਦਰਾਣੀ, ਇੱਥੇ ਆਣ ਕੇ ਸਾਡਾ ਰਿਸ਼ਤਾ ਬਦਲ ਨਹੀਂ ਗਿਆ ਕੋਈ।
ਅੱਛਾ ਅੱਛਾ।
ਕਿਉਂ ਸਿਮਰਤ?
ਹਾਂਜੀ।
ਚਲੋ ਆਪਣੀ ਸਲਾਹਾਂ ਬਾਅਦ ਚ ਕਰ ਲਿਓ।
ਤੇ ਮੇਰੀ ਗੱਲ ਸੁਣੋ, ਬਹਿ ਜਾਓ ਤੁਸੀਂ ਤੇ ਮੈਂ ਪਾਣੀ ਲੈ ਕੇ ਆਈ।
ਨਹੀਂ ਪਾਣੀ ਨਹੀਂ। ਅੱਜ ਗਰਮੀ ਬਹੁਤ ਜ਼ਿਆਦਾ ਸੀ ਮੈਂ ਨਾ ਦੁਕਾਨ ਵਧਾਇਆ ਇਸੇ ਕਰਕੇ। ਉੱਥੋਂ ਮੈਂ ਨਿਕਲਣ ਦੀ ਕੀਤੀ ਇੰਨੀ ਗਰਮੀ ਨਾ ਮੱਤ ਮਾਰੀ ਗਈ ਧਰਮ ਨਾਲ ਗਰਮੀ ਦੇ ਨਾਲ।
ਟਾਈਮ ਨਾ ਬੰਦ ਕਰ ਆਏ ਜੇ ਤੁਸੀਂ, ਜੇ ਕੋਈ ਗਾਹਕ ਹੀ ਆ ਜੇ ਫੇਰ।
ਓਹੋ ਦੀਦੀ ਤੁਹਾਨੂੰ ਪਤਾ ਤੇ ਹੈਗਾ ਬਾਹਰ ਗਰਮੀ ਕਿੰਨੀ ਆ, ਉਹਨਾਂ ਨੇ ਕਿੱਥੇ ਮਨ ਲੱਗਣਾ, ਨਾਲੇ ਤੁਹਾਨੂੰ ਪਤਾ ਗਰਮੀ 'ਚ ਤੇ ਵੈਸੇ ਹੀ ਨਹੀਂ ਬੰਦਾ ਟਿਕ ਸਕਦਾ।
ਚੱਲ ਅੱਛਾ ਕੋਈ ਗੱਲ ਨਹੀਂ।
ਉਹ ਪਤਾ ਗੱਲ ਕੀ ਆ ਗਰਮੀ ਇੰਨੀ ਜ਼ਿਆਦਾ ਨਾ ਕੋਈ ਗਾਹਕ ਨਹੀਂ ਘਰੋਂ ਲੋਕੀ ਤੇ ਨਿਕਲਦੇ ਨਹੀਂ ਹੁਣ ਘਰੋਂ ਬਾਹਰ। ਅੱਛਾ ਮੇਰੀ ਗੱਲ ਸੁਣ ਮੈਂ ਇਹ ਸੋਚਿਆ ਸੀਗਾ ਹੁਣ ਵਿਹਲੇ ਤੇ ਗਏ ਆ ਦੁਕਾਨ ਮੈਂ ਵਧਾਇਆ ਵਾ।
ਹੂੰ ਕਿੱਥੇ?
ਚੱਲ ਚਲੀਏ ਤੇਰੇ ਪੇਕੇ ਹੋਈਏ ਘੁੰਮ ਆਈਏ ਕਿਤੇ। ਉਹ ਮਿਲ ਮੁਲ ਆਉਣੇ ਆ ਚੱਲ ਆ ਚਲੀਏ। ਹੋ ਤਿਆਰ ਦਸ ਮਿੰਟ ਲਾ।
ਜਦੋਂ ਮਰਜ਼ੀ ਜਿਹੜਾ ਮਰਜ਼ੀ ਸਟੇਸ਼ਨ ਲਾ ਕੇ ਬਹਿ ਜਾਂਦੇ ਜੇ। ਪੇਕੇ ਕਿੱਥੇ ਜਾਣਾ ਵਾ?
ਸਟੇਸ਼ਨ ਵਾਲੀ ਕਿਹੜੀ ਗੱਲ?
ਸਾਹਿਲ ਤੇ ਮੰਮੀ ਘਰ ਨਹੀਂ ਹੈਗੇ, ਬਟਾਲੇ ਗਏ ਨੇ ਦਵਾਈ ਲੈਣ।
ਤੇ ਫਿਰ ਕਿਹੜੀ ਗੱਲ ਦਰਵਾਜ਼ਾ ਬੰਦ ਕਰ ਉਹਨਾਂ ਨੇ ਮੈਨੂੰ ਜਦੋਂ ਆ ਜਾਣਾ ਜਦੋਂ ਆਪਾਂ ਮੁੜ ਆਉਣਾ ਉਹਨੇ ਤੇਰੇ
ਯਾਰ ਮੰਮੀ ਜੀ ਨੂੰ ਪੁੱਛਿਆ ਨਹੀਂ ਆ, ਤੁਹਾਨੂੰ ਮੰਮੀ ਦਾ ਪਤਾ ਹੀ ਆ, ਉਹਨਾਂ ਨੇ ਫੇਰ ਆਣ ਕੇ ਕਹਿਣਾ ਐਡੀ ਤੈਨੂੰ ਕਾਹਦੀ ਜ਼ਰੂਰੀ ਸੀ ਮਗਰੋਂ ਤਾਲਾ ਮਾਰ ਕੇ ਤੇ ਤੂੰ ਪੇਕੇ ਜਾ ਬੈਠੀ ਆ, ਪਤਾ ਵਾ ਨਾ?
ਉਹ ਮੇਰੀ ਗੱਲ ਸੁਣ ਨਹੀਂ ਕਹਿੰਦੇ।
ਘਰ ਦਾ ਪੁੱਤ ਗਲਤੀਆਂ ਤੇ ਭੁਗਤਣੀਆਂ ਮੁੜ ਕੇ ਮੈਨੂੰ ਪੈਂਦੀਆਂ ਵਾ।
ਆ ਗਵਾਂਢੀਆਂ
ਉਹ ਕੋਈ ਨਾ ਦੀਦੀ ਮੈਂ ਗੱਲ ਕਰ ਲੈਣੀ ਮੰਮੀ ਜੀ ਨਾਲ ਮੈਂ ਵੀ ਤੁਹਾਡੇ ਨਾਲ ਜਾਨੀ ਆ।
ਤੂੰ ਉੱਥੇ ਕੀ ਕਰਨਾ? ਤੂੰ ਰਹਿ ਨਾ ਫਿਰ ਘਰੇ ਫਿਰ ਉਹਨਾਂ ਨੇ ਆਉਣਾ ਫਿਰ ਪਿੱਛੋਂ।
ਓਹੋ ਜੀਜੂ ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਮੋਬਾਈਲ ਤੇ ਹੈਗਾ ਹੀ ਆ ਜਦੋਂ ਘਰੇ ਆਉਣਗੇ ਫੋਨ ਕਰ ਦੇਣਗੇ ਨਾਲੇ ਵੀ ਮੈਨੂੰ ਪਤਾ ਵਾ ਉਹ ਇੰਨੀ ਜਲਦੀ ਨਹੀਂ ਆਉਂਦੇ ਉਹਨਾਂ ਨੇ ਸ਼ਾਮ ਤੱਕ ਆਉਣਾ ਵਾ।
ਉਹ ਨਹੀਂ ਨਹੀਂ ਤੂੰ ਰੁਕ ਇੱਥੇ ਕੋਈ ਪਤਾ ਨਹੀਂ ਉਹਨੇ ਆਣਾ ਮਾਤਾ ਨੇ ਫਿਰ ਰੌਲਾ ਪਾਊਗੀ ਵੀ। ਅਸੀਂ ਚੱਲਦੇ ਆਂ ਆਪਾਂ ਦੋਵੇਂ ਚੱਲਦੇ ਨਾ।
ਕੀ ਕਰਨ ਡੇ ਜੇ?
ਦੀਦੀ
ਮੇਰੀ ਗੱਲ ਸੁਣੋ, ਅਗਲੇ ਕੁੜੀ ਮੇਰੇ ਸਿਰ ਤੇ ਇੱਥੇ ਘਰ ਛੱਡ ਕੇ ਗਏ ਆ, ਤੇ ਹੁਣ ਮੈਂ ਤੁਹਾਡੇ ਨਾਲ ਚੱਲ ਜੂਗੀ ਤੇ ਉਹ ਨਿਆਣੀ ਇਕੱਲੀ ਘਰ ਰਹੂਗੀ ਦੱਸ? ਜੇ ਅਸੀਂ ਜਾਵਾਂਗੇ ਤੁਹਾਡੇ ਨਾਲ ਜਾਊਗੀ ਫਿਰ? ਮੰਮੀ ਦਾ ਪਤਾ ਜੇ ਸਾਹਿਲ ਦਾ ਨਾਲੇ ਉਹਨੇ ਕਹਿਣਾ ਉਹਨੂੰ ਤੁਸੀਂ ਇਕੱਲੀ ਨੂੰ ਘਰ ਛੱਡ ਗਏ ਜੇ। ਹੁਣ ਆਪਾਂ ਨਾਲ ਲੈ ਜਾਂਦੇ ਫਿਰ ਉਹਨੂੰ। ਸਿਮਰਤ ਸਹੀ ਕਹਿਣ ਡਈ ਆ।
ਹਾਂਜੀ ਮੈਂ ਜਾਣਾ ਵਾ ਮੈਂ ਮੈਂ ਘਰੇ ਇਕੱਲੀ ਕਿੱਦਾਂ ਰਹੂੰਗੀ ਮੇਰਾ ਤੇ ਵੈਸੇ ਹੀ ਨਹੀਂ ਦਿਲ ਲੱਗਣਾ।
ਜਾਣਾ ਨਾਲ ਬਾਊ? ਚੱਲ ਫਿਰ ਤੁਹਾਡੇ ਨਾਲ ਹੀ ਇਕੱਲੀ ਮੈਂ ਘਰ ਛੱਡ ਕੇ ਵੀ ਨਹੀਂ ਜਾਣੀ ਏਦਾਂ।
ਚੱਲ ਠੀਕ ਹੈ ਯਾਰ ਚਲੋ ਹੋ ਤਿਆਰ ਚਲੋ ਚਲੀਏ ਹੋਈਏ ਜਾ ਕੇ।
ਤਿਆਰ ਹੀ ਆ ਕਿ ਮੈਂ ਘੋੜੇ ਬੀੜਨੇ ਦੱਸ?
ਆਹੋ।
ਤਿਆਰ ਘਰ ਹੀ ਜਾਣਾ। ਲੈ ਜੁੱਤੀ ਤੇ ਜੁੱਤੀ ਚੜੀ ਉਹ ਅੱਗੇ ਤੇ ਪਹਿਲੇ ਹੀ ਪਤਾ।
ਹੋਈ ਨਹੀਂ ਤਿਆਰ?
ਹੋ ਗਈ ਹੋ ਗਈ ਵੱਜ ਗਈ ਪੱਗ। ਤੂੰ ਤੇ ਯਾਰ ਐਵੇਂ ਨਾ ਜਿੱਦ ਕਰਨ ਦੀ ਆ।
ਅੱਧ- ਅੱਧੀ ਦੁਪਹਿਰ ਤੁਸੀਂ ਇੱਥੇ ਕਰ ਦਿੱਤੀ ਹੈ ਤੇ ਉਹਨਾਂ ਦੇ ਘਰ ਕੀ ਕਰਨ ਜਾਣਾ ਵਾ?
ਅੱਧੀ ਦੁਪਹਿਰ ਕਿਸ ਤਰ੍ਹਾਂ ਹੋ ਗਈ ਆ?
ਹੋਰ ਦੁਪਹਿਰ ਹੋ ਗਈ ਕਿੰਨੀ ਇੰਨੀ ਗਰਮੀ ਉੱਤੋਂ।
ਹੋ ਤੇ ਗਿਆ ਤਿਆਰ, ਚੱਲ ਚੱਲੀਏ ਫਿਰ। ਨਾਲੇ ਨਾ ਇੱਕ ਗੱਲ ਹੋਰ, ਤੂੰ ਐਵੇਂ ਨਾ ਜਿੱਦ ਕਰੀ ਜਾਂਦੀ ਆ, ਕੁਛ ਵੀ ਨਹੀਂ ਆਣਾ ਉੱਥੇ।
ਕਾਹਦੀ ਜਿੱਦ ਕਰਦੀ ਆ?
ਹਜੇ ਥੋੜਾ ਚਿਰ ਤੇ ਹੋਇਆ ਹੋ ਕੇ ਗਏ ਆ, ਉਹਨੇ ਕਹਣਾ ਫੇਰ ਆ ਗਈ।
ਮੇਰੀ ਗੱਲ ਸੁਣੋ, ਜਿਹੜੀਆਂ ਭੈਣਾਂ ਹੁੰਦੀਆਂ ਨਾ, ਭਰਾਵਾਂ ਨੂੰ ਨਹੀਂ ਸਾਰਾ ਦੁੱਖ ਦੱਸਦੀਆਂ, ਕੁਛ ਆਪਣੇ ਦਿਲ 'ਚ ਵੀ ਰੱਖਦੀਆਂ। ਮੇਰੀ ਰਾਤੀ ਸ਼ੰਮੀ ਨਾਲ ਗੱਲ ਹੋਉਂਦੀ ਸੀ ਤੇ ਸ਼ੰਮੀ ਉਂਝ ਤੇ ਬੜੀ ਖੁਸ਼ ਸੀ, ਪਰ ਮੈਨੂੰ ਉਹਦੀ ਗੱਲਾਂ ਵਿੱਚ ਕੁਛ ਲੱਗਦਾ ਕਿ ਉਹਦੇ ਦੁੱਖ ਭਰੀ ਹੈਗਾ ਵਾ ਉਹਦਾ ਦੁੱਖ। ਉਹ ਤਾਂ ਵੇਖੋ ਕਿੰਨਾ ਸੋਹਣਾ ਆਪਾਂ ਇਹਦਾ ਵਿਆਹ ਕੀਤਾ ਸਿਮਰਤ ਦਾ, ਕੀਤਾ ਹੈ ਨਾ?
ਹੂੰ ਕੀਤਾ ਵਾ ਉਹ।
ਸਭ ਕੁਝ ਦਿੱਤਾ ਵਾ, ਪਰ ਸ਼ੰਮੀ ਨੂੰ ਕੀ ਦਿੱਤਾ? ਕੁਛ ਵੀ ਨਹੀਂ। ਉਹਦੀ ਸੱਸ ਕਿਤੇ ਨਾ ਕਿਤੇ ਉਹਨੂੰ ਮਿਹਣਾ ਦਿੰਦੀ ਹੋਣੀ ਆ ਤੇ ਉਹ ਭਾਵੇਂ ਸਾਨੂੰ ਨਾ ਕਹੇ ਪਰ ਦਿਲ ਵਿੱਚ ਤੇ ਕਰਦੀ ਹੋਣੀ ਹੈ ਨਾ ਕੁੜੀ।
ਪਰ ਯਾਰ ਤੇਰਾ ਵਹਿਮ ਹੈਗਾ, ਉਹਨੂੰ ਮਿਹਣਾ ਕਾਹਦੇ ਵਾਸਤੇ ਉਹਨੇ ਦੇਣਾ? ਮੈਨੂੰ ਪਹਿਲਾਂ ਇਹ ਗੱਲ ਦੱਸ, ਤੂੰ ਕਿਵੇਂ ਸੋਚ ਲੈਨੀ ਵੀ ਮਿਹਣਾ ਮਾਰਦੀ ਹੋਊਗੀ? ਤੈਨੂੰ ਸ਼ੰਮੀ ਨੇ ਖੁਦ ਦੱਸਿਆ ਵਾ ਵੀ ਉਹ ਮੈਨੂੰ ਮਿਹਣਾ ਮਾਰਦੀ ਆ?
ਦੱਸਿਆ ਨਹੀਂ ਪਰ ਗੱਲਾਂ ਗੱਲਾਂ ਵਿੱਚ ਮੈਨੂੰ ਲੱਗਦਾ ਸੀ ਵੀ ਉਹ ਕਰਦੀ ਪਈ ਆ ਵੀ ਭਾਬੀ ਉਹਨੂੰ ਆਹ ਕੁਛ ਪਾਇਆ ਆਹ ਕੀਤਾ ਚਲੋ ਵਧੀਆ ਵਾ। ਪਰ ਮੈਨੂੰ ਲੱਗਦਾ ਵਾ ਵੀ ਉਹਦੀ ਸੱਸ ਜ਼ਰੂਰ ਉਹਨੂੰ ਕਹਿੰਦੀ ਹੋਏਗੀ। ਬਾਕੀ ਰਾਣੇ ਵੱਲੋਂ ਉਹਦੀ ਕੋਈ ਗੱਲ ਨਹੀਂ ਹੈ ਕਿਉਂਕਿ ਉਹ ਬਹੁਤ ਉਹਦਾ ਖਿਆਲ ਰੱਖਦਾ ਵਾ।
ਮੰਨਿਆ ਉਹਦੀ ਮ-
ਸਿਮਰਤ ਵਾਲਾ ਵੀ ਉਹ ਖੁਸ਼ ਹੈ ਵੀ ਉਹਦਾ ਰਿਸ਼ਤਾ ਉੱਥੇ ਹੋ ਗਿਆ ਵਾ।
ਮੇਰੀ ਗੱਲ ਸੁਣ, ਮੰਨਿਆ ਉਹਦੀ ਸੱਸ ਤੇਜ਼ ਹੈਗੀ ਆ, ਪਰ ਉਹਨੇ ਸ਼ੰਮੀ ਨੂੰ ਗੱਲਾਂ ਕਿਉਂ ਕਰਨੀਆਂ? ਜੇ ਗੱਲਾਂ ਕਰਦੀ ਤੇ ਸ਼ੰਮੀ ਨੇ ਤੈਨੂੰ ਦੱਸ ਦੇਣਾ ਸੀ। ਤੂੰ ਐਵੇਂ ਚਿੰਤਾ ਨਾ ਕਰਿਆ ਕਰ।
ਕੁੜੀਆਂ ਜਿਹੜੀਆਂ ਨਾ ਕੁਝ ਦੁੱਖ ਆਪਣੇ ਨਾਲ ਬੀਤਦਾ ਹੋਏ ਨਾ ਤੇ ਉਹ ਆਪਣੇ ਪੇਕਿਆਂ ਨੂੰ ਨਹੀਂ ਦੱਸਦੀਆਂ, ਕੁਝ ਆਪਣੇ ਦਿਲ ਵਿੱਚ ਰੱਖਦੀਆਂ, ਪਰ ਕੋਈ ਪੇਕੇ ਉਹਦੇ ਮਹਿਸੂਸ ਕਰ ਲੈਂਦੇ ਆ। ਤੇ ਮੈਂ ਮਹਿਸੂਸ ਕੀਤਾ ਉਹਦੀ ਗੱਲਾਂ ਵਿੱਚ।
ਪਰ ਸੀਮਾ ਮੇਰੀ ਗੱਲ ਸੁਣ, ਸਿਮਰਤ ਨਾਲ ਮੇਰੀ ਗੱਲ ਹੋਈ ਸੀ। ਮੈਂ ਕਿਹਾ ਤੇਰਾ ਘਰ ਪਰਿਵਾਰ ਕਿਸ ਤਰ੍ਹਾਂ ਦਾ, ਤੇਰੀ ਸੱਸ ਤੇਰੇ ਨਾਲ ਕਿਸ ਤਰ੍ਹਾਂ ਰਹਿੰਦੀ ਆ? ਉਹ ਕਹਿੰਦੀ ਵੀਰੇ ਸੱਸ ਮੇਰੀ ਇੰਨੀ ਵਧੀਆ, ਇੰਨੀ ਚੰਗੀ ਆ ਨਾ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਉਹਨੂੰ ਕੁਛ ਕਹਿੰਦੀ ਹੋਵੇ, ਤੇ ਸ਼ੰਮੀ ਆਪਣੇ ਕੋਲੋਂ ਕਰਦੀ ਓ।
ਮੇਰੀ ਗੱਲ ਸੁਣ ਉਹਦੇ ਨਾਲ ਤੇ ਖੁਸ਼ ਰਹਿਣਾ ਹੀ ਆ।
ਉਹ ਮੇਰੀ ਗੱਲ ਸੁਣ, ਉਹਦੀ ਸੱਸ ਬੜਬੋਲੀ ਜ਼ਰੂਰ ਆ, ਪਰ ਸਿਮਰਤ ਕਦੀ ਝੂਠ ਨਹੀਂ ਬੋਲਦੀ।
ਹਾਏ ਤੁਸੀਂ ਕਿਉਂ ਨਹੀਂ ਸਮਝਦੇ? ਉਹਦੇ ਨਾਲ ਤੇ ਖੁਸ਼ ਰਹਿਣਾ, ਉਹਨੂੰ ਕਿਉਂ ਉਹਦੀ ਸੱਸ ਨੇ ਦੁਖੀ ਕਰਨਾ? ਸਭ ਕੁਝ ਤੇ ਮਿਲਿਆ ਵਾ ਇਧਰੋਂ, ਦਿੱਤਾ ਤੇ ਆਪਾਂ ਸ਼ੰਮੀ ਨੂੰ ਨਹੀਂ ਆ।
ਮੇਰੀ ਗੱਲ ਸੁਣ, ਭੂਆ ਜੀ ਜਿੰਨੇ ਜੋਗੇ ਸੀ ਉਹਨਾਂ ਨੇ ਵਿਆਹ ਕੀਤਾ, ਸੋਹਣਾ ਕੀਤਾ, ਠੀਕ ਆ, ਜਿੰਨੇ ਜੋਗੇ ਆਪਾਂ ਸੀ ਆਪਾਂ ਕਰਤਾ। ਹੁਣ ਮੂੰਹੋਂ ਮੂੰਹ ਤੇ ਮੰਗਦਾ ਸੀ ਉਹਨਾਂ ਦਾ ਜਵਾਈ, ਮੰਗਦਾ ਸੀ ਨਾ।
ਇਹ ਹੋਏ ਤੇ ਮੈਂ ਗਿੰਨੀ ਹਾਂ ਵੀ ਜੇ ਇੱਕ ਧੀ ਨੂੰ ਘੱਟ ਦਿੱਤਾ ਨਾ ਤੇ ਦੂਸਰੀ ਨੂੰ ਵੀ ਘੱਟ ਦੇ ਦਿਓ, ਕੋਈ ਗੱਲ ਨਹੀਂ, ਫਿਰ ਕਦਰ ਇੱਕ ਜਣੇ ਦੀ ਘੱਟ ਜਾਂਦੀ ਹੈ। ਪਰ ਮੰਮੀ ਇਹ ਗੱਲ ਨੂੰ ਨਹੀਂ ਸਮਝੇ, ਕਹਿੰਦੀ ਮੇਰੀ ਧੀ ਆ, ਪਰ ਸ਼ੰਮੀ ਵੀ ਤੇ ਇਸ ਘਰ ਦੀ ਧੀ ਸੀ।
ਤੈਨੂੰ ਤੈਨੂੰ ਪ- ਪਤਾ ਨਾ ਆਪਾਂ ਸਿਮਰਤ ਦੀ ਖੁਸ਼ੀ ਕਰਕੇ ਸਭ ਕੁਝ ਕੀਤਾ। ਮੰਮੀ ਮੰਨਦੇ ਸੀ, ਕਹਿੰਦੇ ਸੀ ਨਾ ਵਿਆਹ ਉੱਥੇ ਹੀ ਹੋਣਾ ਜਿੱਥੇ ਸਿਮਰਤ ਕਹੂਗੀ।
ਉਹ ਤੇ ਗੱਲ ਤੁਹਾਡੀ ਸਹੀ ਹੈ, ਪਰ ਦੇਣ ਲੈਣ ਦਾ ਕਹਿ ਮੈਂ ਕਹਿਣ ਨਹੀਂ ਆ। ਵਿਆਹ ਦੀ ਤੇ ਗੱਲ ਸਹੀ ਆ ਵੀ ਜਿੱਥੇ ਉਹਦੀ ਖੁਸ਼ੀ ਉੱਥੇ ਕਰ ਦਿੱਤਾ ਵਾ। ਦੇਣ ਲੈਣ ਦੇ ਵਿੱਚ ਤੇ ਤੁਸੀਂ ਵਿਕਤਾ ਕਰ ਦਿੱਤਾ ਨਾ ਦੋਨਾਂ ਭੈਣਾਂ 'ਚ।
ਉਹ ਯਾਰ ਮੇਰੀ ਗੱਲ ਸੁਣ, ਜੋ ਮੰਮੀ ਨੇ ਕਹਿਣਾ ਉਹੀ ਕੁਝ ਦੇਣਾ ਪੈਣਾ ਸੀ, ਤੇ ਮੈਂ ਮੰਮੀ ਨਾਲ ਜਿੱਦ ਦਾ ਕਿਵੇਂ ਕਿ ਮੰਮੀ ਉਹਨੂੰ ਆਹ ਆਹ ਨਹੀਂ ਪਾਉਣਾ, ਆਹ ਉਹਨੂੰ ਇਹ ਦੱਸ ਕਿਵੇਂ ਕਰਦਾ ਮੈਂ?
ਮੈਨੂੰ ਪਤਾ ਤੇ ਨਹੀਂ ਜਲਦੀ ਆਪਾਂ ਚਾਚੀ ਜੀ ਨੂੰ ਦੱਸੀਏ, ਮੰਮਾ ਘਰ ਨਹੀਂ ਨਾ ਹੈਗੇ। ਮੈਂ ਜਾ ਕੇ ਇੱਕ ਵਾਰੀ ਮਿਲ ਕੇ ਆਉਣਾ ਵਾ, ਭਾਵੇਂ 5 ਮਿੰਟ ਭਾਵੇਂ ਘੰਟਾ, ਆਪਾਂ ਹੋ ਕੇ ਆਉਣਾ ਵਾ। ਤੇ ਚਲੋ ਆਪਾਂ ਚੱਲੀਏ।
ਤੇ ਫਿਰ ਟਾਈਮ ਕੋ ਵੇਸਟ ਕਰਨ ਦੀ ਆ, ਜਾਂ ਤੂੰ ਉਧਰ ਚਾਚੀ ਨੂੰ ਦੱਸ ਕੇ ਆ ਤੇ ਚੱਲਦੇ ਆ।
ਆਓ ਮੇਰੇ ਨਾਲ, ਮੈਂ ਦੋਵੇਂ ਜਣੇ ਕਹਿ ਦਿੰਦੇ ਹਾਂ ਚਾਚੀ ਜੀ ਨੂੰ।
ਉਹ ਤੂੰ ਆਪ ਹੀ ਕਹਿ ਲਾ ਯਾਰ, ਚਾਚੀ ਨੂੰ ਦੱਸਣਾ ਵਾ।
ਨਹੀਂ ਨਹੀਂ। ਆ ਜਾਓ, ਚਾਚੀ ਜੀ ਨੂੰ ਕਹਿ ਦਿੰਦੇ ਆ ਨਾ ਵੀ ਚੱਲੇ ਆ ਆਪਾਂ।
ਅੱਛਾ ਮੇਰੀ ਗੱਲ ਸੁਣ, ਹੁਣ ਤੇ ਦੋ ਦੋ ਭੈਣਾਂ ਵਿਆਹੀਆਂ ਵਾ, ਦੱਸ ਫਰੂਟ ਕਰਨਾ ਕਿ ਕੀ ਕਰਨਾ ਵਾ?
ਕੀ ਕਰਨਾ ਵਾ? ਫਰੂਟ ਖੜਨਾ, ਹੋਰ ਕੀ ਕਰਨਾ ਵਾ? ਕੇਲੇ ਨਹੀਂ ਜੇ ਖੜਨੇ। ਜੇ ਕੇਲੇ ਖੜੇ ਨਾ ਤੇ ਸ਼ੰਮੀ ਨੂੰ ਤੇ ਮੇਰੇ ਜਿਹੜੇ ਵੱਜੇ ਵੱਜੇ ਨਾਲ ਸਿਮਰਤ ਨੂੰ ਵੀ ਵੱਜਣੇ, ਤੇ ਸਿਮਰਤ ਨੇ ਮੰਮੀ ਨੂੰ ਦੱਸ ਦੇਣਾ ਵਾ।
ਉਹ ਨਹੀਂ ਬਾਬਾ ਕੇਲੇ ਖੜਦਾ, ਜਿਹੜਾ ਫਰੂਟ ਕਹੇਂਗੀ ਉਹੀ ਲੈ ਜਾਂਗੇ, ਇੱਥੋਂ ਤੱਕ ਆਪਾਂ ਟੋਕਰਾ ਲੈ ਜਾਂਗੇ।
ਇੰਨੀ ਕੁ ਟੋਕਰੀ ਬਣਵਾਵਾਂਗੇ ਜਿਹਦੇ ਵਿੱਚ ਆਪਾਂ ਸਾਰਾ ਹੀ ਫਰੂਟ ਪਵਾ ਲਾਂਗੇ, ਕੇਲੇ ਵੀ ਪਵਾਵਾਂਗੇ, ਅੰਬ ਵੀ ਪਵਾਵਾਂਗੇ, ਸਭ ਕੁਝ ਪਵਾਵਾਂਗੇ।
ਉਹ ਤੇ ਪਵਾਉਣਾ ਪੈਣਾ ਵਾ, ਨਾ ਪਵਾਇਆ ਤੇ ਮਾਤਾ ਨੇ ਸਾਡੇ ਦਿਵਾਲੇ ਹੋਏ ਨਾ ਕੀ ਖੜੇ ਭੈਣ ਵਾਸਤੇ।
ਹੁਣ ਤਾਂ ਖੜਨਾ ਹੀ ਪੈਣਾ ਵਾ। ਸ਼ੰਮੀ ਹੁੰਦੀ ਨਾ ਤੇ ਫੇਰ ਤੇ ਮੰਮੀ ਨੇ ਕਹਿਣਾ ਸੀ, ਕੇਲੇ ਹੀ ਲੈ ਜਾ, ਕੋਈ ਨਹੀਂ ਕਰਨ ਦੇ ਉਹਦੀ ਸੱਸ ਨੂੰ ਗੱਲਾਂ।
ਚਲ ਆ ਫਿਰ ਚੱਲੀਏ ਚਾਚੀ ਵੱਲ।
ਚਲੋ।
ਲੈ ਉਹ ਰਹਿਣ ਦੇ ਮੈਂ ਤੇ ਤੈਨੂੰ ਕਹਿੰਦਾ ਸੁੱਤੇ ਰਹਿਣ ਦੇ ਚੱਲ ਚੱਲੀਏ।
ਚਾਚੀ ਜੀ ਤੇ ਸੁੱਤੇ ਹੀ। ਮੇਰੀ ਗੱਲ ਸੁਣੋ ਘਰ ਕੋਈ ਨਹੀਂ ਹੈਗਾ ਦੱਸਣਾ ਜ਼ਰੂਰੀ ਬਣਦਾ ਵਾ। ਇਸ ਤਰ੍ਹਾਂ ਕਿਵੇਂ ਗੇਟ ਆਪਾਂ ਖੁੱਲਾ ਛੱਡ ਜਾਂਗੇ? ਉਹਨਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਚਲੇ ਗਏ ਆ।
ਚੱਲ ਫਿਰ ਠਾ ਚਾਚੀ।
ਤੁਸੀਂ ਤੇ ਨਾ ਭੋਲੀਆਂ ਹੀ ਗੱਲਾਂ ਕਰਦੇ ਰਹਿੰਦੇ ਹੋ।
ਉਹ ਦੱਸ ਦੇ।
ਚਾਚੀ ਜੀ? ਚਾਚੀ ਜੀ?
ਹੂੰ
ਸੁੱਤੇ ਜੇ?
ਆ ਲੰਮੇ ਪਈ ਸੀ ਦਵਾਈ ਖਾ ਕੇ ਅੱਖ ਲੱਗ ਗਈ ਮੇਰੀ।
ਕੀ ਗੱਲ ਠੀਕ ਨਹੀਂ?
ਨਹੀਂ ਨਹੀਂ ਠੀਕ ਆ। ਆਏ ਹੋਏ ਆਏ।
ਅੱਛਾ। ਮੰਮੀ ਘਰ ਹੀ ਨਹੀਂ ਹੈਗੇ?
ਆਹੋ ਮੇਰਾ ਵੀ ਨੀ ਦਿਲ ਲੱਗਣ ਡਿਆ ਸੀ।
ਅਸੀਂ ਤਾਂ ਚੱਲੇ ਹਾਂ ਸਿਮਰਤ ਉਹਨਾਂ ਵੱਲ।
ਸਿਮਰਤ ਵੱਲ?
ਹਾਂਜੀ।
ਕਿਉਂ?
ਇਹ ਕਹਿੰਦੀ ਮੈਨੂੰ
ਸਭ ਕੁਝ ਠੀਕ ਤੇ ਹੈਗਾ?
ਨਹੀਂ ਨਹੀਂ ਠੀਕ ਹੈ।
ਹਾਂ।
ਵੈਸੇ ਹੀ ਚੱਲੇ ਆ ਮੇਰਾ ਦਿਲ ਕਰਨ ਦਿਆ ਮਿਲਣ ਨੂੰ। ਮੈਂ ਕਿਹਾ ਮਿਲ ਕੇ ਆਉਣੀ ਆ ਸਿਮਰਤ ਨੂੰ ਤੇ ਸ਼ੰਮੀ ਨੂੰ।
ਚੱਲ ਚੰਗਾ ਕੀਤਾ। ਭੈਣਾਂ ਕੋ ਜਾਣਾ ਚਾਹੀਦਾ।
ਮੈਂ ਕਿਹਾ ਚੱਲ ਉਦਣ ਦਾ ਸਾਹਿਲ ਨਾਲ ਮੇਲ ਨਹੀਂ ਆਇਆ ਇਸੇ ਬਹਾਨੇ ਸਾਹਿਲ ਵੀ ਮਿਲ ਜੂਗਾ ਮੈਨੂੰ।
ਨਹੀਂ ਵਧੀਆ ਗੱਲ ਆ।
ਹਾਂਜੀ।
ਤੇ ਮੇਰੀ ਗੱਲ ਸੁਣਿਓ ਉਹ ਕੁੜੀਆਂ ਨੂੰ ਨਾਲ ਇਹ ਵੀ ਕਹਿ ਆਇਓ ਹਾਂ ਆ ਦੋ ਕੁ ਦਿਨ ਰਹਿ ਹੀ ਜਾਣ। ਨਾ ਸ਼ਮੀ ਰਹਿ ਕੇ ਗਈ ਵਿਆਹ ਤੋਂ ਬਾਅਦ ਤੇ ਨਾ ਸਿਮਰਤ ਆਈ ਆ।
ਆਹੋ ਗੱਲ ਤਾਂ ਸਹੀ ਹੈ ਚਾ- ਚਾਚੀ ਜੀ ਤੁਹਾਡੀ।
ਸਹੀ ਗੱਲ
ਕਹਿ ਕੇ ਆਵਾਂਗੇ ਨਾਲੇ ਉਹਦੀ ਸੱਸ ਸਾਹਮਣੇ ਕਵਾਂਗੇ ਨਾ ਉਹਨੂੰ ਵੀ ਪਤਾ ਹੋਏਗਾ ਵੀ
ਹਾਂ ਦੋ ਕੁ ਦਿਨ ਉਹਨਾਂ ਨੂੰ ਕੋ ਲੈ ਗਏ ਹੈਨਾ ਪਹਿਲਾਂ ਤੇ ਸ਼ਮੀ ਨੇ ਕਹਿ ਕਿ ਮੈਂ ਰਹਿਣ ਨਹੀਂ ਆਣਾ ਹੈਗਾ ਵੈਸੇ ਮੇਰੀ ਸੱਸ ਕੱਲੀ ਆ ਹੈ ਹੁਣ ਤੇ ਚਲੋ ਸਿਮਰਤ ਚਲੀ ਗਈ ਆ ਹੁਣ ਤੇ ਫਰਜ਼ ਬਣਦਾ ਨਾ।
ਤੇ ਸੱਸ ਉਹਦੀ ਨੇ ਕਹਿਣਾ ਮੈਂ ਇੱਕ ਜਾਨੀ ਨੂੰ ਲੈ ਜਾਓ ਤੇ ਇੱਕ ਜਾਨੀ ਛੱਡ ਦੋ ਮੇਰੇ ਕੋ ਕੰਮ ਨਹੀਂ ਹੁੰਦਾ। ਇਹੋ ਹੀ ਉਹਨੇ ਕਹਿਣਾ ਜੇ।
ਤੇ ਚਾਚੀ ਜੀ ਆਪਾਂ ਇਸ ਤਰ੍ਹਾਂ ਕਰਾਂਗੇ ਸਿਮਰਤ ਨੂੰ ਨਾਲ ਹੀ ਲੈ ਆਵਾਂਗੇ।
ਸਿਮਰਤ ਨੂੰ ਛੱਡ ਆਵਾਂਗੇ ਤੇ ਸ਼ੰਮੀ ਨੂੰ ਲੈ ਆਵਾਂਗੇ।
ਹਨਾ?
ਪਰ ਉਹਦੀ ਸੱਸ ਦੀ ਰਜਾਮੰਦੀ ਨਾਲ ਲੈ ਕੇ ਆਇਓ ਜਿਤਨਾ ਉਹਦੀ ਸੱਸ ਕਹੂਗੀ ਨਾ ਉਤਨਾ ਕਰਿਓ ਆਪਣੀ ਮਰਜ਼ੀ ਨਾਲ ਲੈ ਕੇ ਆਇਓ।
ਨਹੀਂ ਨਹੀਂ।
ਨਹੀਂ ਚਲੋ ਕੋਈ ਨਹੀਂ ਉਹ ਤੇ ਪੁੱਛ ਲਾਂਗੇ।
ਕਿਉਂਕਿ ਘਰ ਚੋਂ ਵੱਡੇ ਆ ਨਾ ਤੁਹਾਡਾ ਫਰਜ਼ ਹੈ ਉਹਨਾਂ ਨੂੰ ਹਰ ਗੱਲਬਾਤ ਪੁੱਛਣਾ।
ਹਾਂਜੀ।
ਹਾਂਜੀ।
ਠੀਕ ਹੈ ਉਹਦੀ ਸੱਸ ਨੂੰ ਪੁੱਛਿਓ ਰਾਣੇ ਨੂੰ ਪੁੱਛਿਓ ਤੇ ਸਾਹਿਲ ਨੂੰ ਵੀ ਪੁੱਛਿਓ।
ਅੱਛਾ ਚਾਚੀ ਜੀ ਤੁਹਾਨੂੰ ਇਹ ਪੁੱਛਣਾ ਸੀ ਫਰੂਟ ਕਿਹੜਾ ਲੈ ਜਾਈਏ?
ਮੈਂ ਕਿਹਾ ਟੋਕਰੀ ਬਣਾ ਲਈਏ ਚਾਚੀ ਜੀ ਛੋਟੀ ਜੀ।
ਵੇ ਵੇ ਭਰਾਵਾ ਇਹੋ ਲੱਗੀ ਸੀ ਮੈਂ ਕਹਿਣ ਜੋ ਮਰਜ਼ੀ ਲੈ ਜਿਓ ਪਰ ਕੇਲੇ ਨਾ ਖੜਿਓ।
ਕੇਲੇ ਤਾਂ ਹਰ ਵਾਰੀ ਖੜੀ ਦਾ ਛੱਡੋ ਹੁਣ।
ਨਹੀਂ ਕੇਲੇ ਨਹੀਂ ਖੜਦੇ ਫਰੂਟ ਦੇ ਨਾਲ ਫਿਰ ਸ਼ਗਨ ਬਣਦਾ ਸਾਡਾ ਕੋਈ ਗੱਲ ਨਹੀਂ।
ਹਾਂ ਉਹ ਤੇ ਬੰਦ ਲੈਤੀ ਆ ਘਰ ਕੱਲਾ ਫਰੂਟ ਲੈ ਗਏ ਤੇ ਆਪਾਂ ਘਰ ਆ ਗਏ।
ਉਹ ਰੁਕ ਜਾ ਦੋ ਮਿੰਟ ਚਾਚੀ ਨੂੰ ਤੇ ਪੁੱਛ ਲੈਂਦੇ।
ਮੈਨੂੰ ਮੈਨੂੰ ਇੰਨੀ ਕੁ ਸਮਝ ਹੈਗੀ ਆ ਨਾ ਠੀਕ ਕਹਿੰਦੀ ਪਈ ਆ ਨਾ ਚਾਚੀ ਜੀ ਮੈਂ।
ਗੱਲ ਤੇ ਤੇਰੀ ਸਹੀ ਆ ਪਰ ਇਹ ਵੀ ਨਹੀਂ ਹੁਣ ਵਿਆਹ ਨੂੰ ਕਿੰਨੇ ਦਿਨ ਹੋ ਗਏ ਜਦੋਂ ਜਾਈਏ ਉਦੋਂ ਸ਼ਗਨ ਪਾ ਦਈਏ ਜਦੋਂ ਜਾਈਏ ਉਦੋਂ ਸ਼ਗਨ ਪਾ ਹਾਂ ਬਹੁਤੀ ਗੱਲ ਆ ਫਰੂਟ ਲੈ ਜਾਓ ਜਾਂ ਮਠਿਆਈ ਦਾ ਇੱਕ ਨਾਲ ਡੱਬਾ ਲੈ ਜਾਓ।
ਚਲੋ।
ਹਾਂ, ਇਸ ਤਰ੍ਹਾਂ ਕਰ ਲੈਂਦੇ ਆ।
ਨਹੀਂ ਚਾਚੀ ਜੀ ਦੇਵਾਂਗੇ 5-500 ਰੁਪਇਆ ਦੋਨਾਂ ਕੁੜੀਆਂ ਨੂੰ ਦੇਵਾਂਗੇ ਚੰਗੇ ਨਹੀਂ ਲੱਗੀਦਾ।
ਚਲੋ
ਆਪਾਂ ਆਉਂਦੇ ਗਏ ਕੀ ਪਤਾ ਕਦੋਂ ਜਾਣਾ ਵਾ ਕੋਈ ਗੱਲ ਨਹੀਂ।
ਚਲੋ।
ਭੈਣਾਂ ਨੂੰ ਨਾਲੇ ਜਿੰਨਾ ਦਈਏ ਨਾ ਓਨਾ ਹੀ ਪਰਮਾਤਮਾ ਦਿੰਦਾ ਵਾ।
ਉਹ ਤੇ ਸਾਨੂੰ ਮੈਨੂੰ ਪਤਾ ਵਾ।
ਪੁੱਤਰ ਦੇਣ ਦੀ ਕਿਹੜੀ ਗੱਲ ਆ ਆ ਜਾਂਦੀ ਵਾਕੀ ਵੀ ਦੇ ਦੋ ਤੇ ਆਂਦੀ ਵਾਕੀ ਵੀ ਦੇ ਦੋ।
ਚਲੋ।
ਦੇਣ ਦੀ ਗੱਲ ਹੀ ਆ ਨਾ।
ਹਾਂ।
ਹਾਂਜੀ ਹਾਂਜੀ ਨਾਲੇ ਚਾਚੀ ਜੀ ਭੈਣਾਂ ਨੂੰ ਦੇਣ ਨਾਲ ਕੁਛ ਘਟਦਾ ਥੋੜਾ ਵਾ।
ਘਟਦਾ ਤਾਂ ਨਹੀਂ ਹੈਗਾ ਪਰ ਅਗਲੇ ਦਾ ਲਾਲਚ ਵੱਧਦਾ ਹੀ।
ਇਹ ਵੀ ਗੱਲ ਸਹੀ ਚਾਚੀ ਜੀ ਕਿਤੇ ਕਿਤੇ ਲਾਲਚ ਉਹਦਾ ਵਧਣ ਦੇ ਉਹਦੀ ਸੱਸ ਦਾ।
ਆਹ, ਲਾਲਚ ਵੱਧਦਾ। ਚਲੋ।
ਹੋ ਆਈਏ ਫਿਰ ਜਾਈਏ ਆਪਾਂ।
ਹਾਂ ਜਾਓ ਜਾਓ ਜਾਓ। ਬਾਹਰ ਵੇਖ ਕੌਣ ਹੈ ਵੇ ਬੂਹਾ ਇਹ ਕਹਿੰਦਾ ਅਸ਼ਬੀਲਾਂ ਆ ਗਈਆਂ ਨਾ ਹੁਣ ਵੇਖੀ ਆ ਪਰਚੀਆਂ ਵਾਲੇ ਕਿੰਨੇ ਆਏ ਨੇ ਵੇਖੀ ਉਹੀ
ਮੈਂ
ਜਾਓ ਪਹਿਲਾਂ ਵੇਖ
ਨਿਆਣੇ
ਵੇਖਦਾ ਵਾਂ
ਕੇ ਆ ਕੌਣ ਆ।
ਨਿਆਣੇ ਬੂਹਾ ਖੜਕਾਣ ਡਏ ਹੋਣੇ ਵੇਖਿਆ।
ਵੇਖਦਾ ਵਾਂ।
ਲੈ ਸਤਿ ਸ਼੍ਰੀ ਅਕਾਲ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ।
ਹੋਰ ਠੀਕ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਸਿਮਰਨ?
ਹਾਂਜੀ ਵਧੀਆ।
ਹੋਰ ਸਤਿ ਸ਼੍ਰੀ ਅਕਾਲ ਕੀ ਹਾਲ ਜੀ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ ਕੀ ਹਾਲ ਠੀਕ ਠਾਕ ਵਧੀਆ।
ਹੋਰ ਅਸੀਂ ਤਿਆਰ ਹੀ ਸੀ ਬਸ ਅਸੀਂ ਤੁਹਾਡੇ ਵੱਲ ਹੀ ਹੋਣ ਲੱਗੇ ਹਾਂ।
ਅੱਛਾ ਤੇ ਚਲੋ ਫਿਰ ਚੱਲ ਚੱਲਦੇ ਆ ਗੱਡੀ ਤਿਆਰ ਆ ਚੱਲਦੇ ਆਪਾਂ।
ਹਾਂਜੀ। ਉਹ ਨਹੀਂ ਹੁਣ ਤੁਸੀਂ ਆ ਗਏ ਤੇ ਬਸ ਨਹੀਂ ਆ ਗਏ ਬਸ ਠੀਕ ਆ।
ਉਹ ਨਹੀਂ ਆ ਜਾਓ। ਨਹੀਂ ਆ ਜਾਓ।
ਤੇ ਤੁਸੀਂ ਭਾਜੀ ਫੋਨ ਕਰ ਦੇਣਾ ਸੀ, ਆ ਜਾਣਾ ਸੀ, ਕੋਈ ਗੱਲ ਹੀ ਨਹੀਂ। ਭਾਬੀ ਆਉਣ ਲੱਗੇ ਨਾਲ।
ਨਹੀਂ ਕੋਈ ਗੱਲ ਨਹੀਂ ਤੁਸੀਂ ਆ ਗਏ ਇੱਕੋ ਗੱਲ ਹੈਗੇ ਆ। ਅਸੀਂ ਤੇ ਤਿਆਰ ਹੀ ਬਸ ਤੁਰਨ ਹੀ ਲੱਗੇ ਹਾਂ।
ਲਓ।
ਮੈਂ ਤਾਂ ਤਾਂ ਨਹੀਂ ਫੋਨ ਕੀਤਾ ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਭਾਈ ਤੁਹਾਨੂੰ।
ਸਾਡਾ ਕੋਈ ਪ੍ਰੋਗਰਾਮ ਨਹੀਂ ਸੀ, ਆਹੀ ਕੰਮ ਤੋਂ ਆਣ ਕੇ ਤੇ ਬਸ ਮਗਰ ਪੈ ਗਏ, ਕਹਿੰਦੇ ਅੱਜ ਨਾ ਦੁਕਾਨ ਮੈਂ ਵੇਲੇ ਸਿਰ ਬੰਦ ਕਰ ਦੇਣੀ।
ਨਾਲੇ ਸਾਹਿਲ ਨਹੀਂ ਆਇਆ?
ਸਾਹਿਲ ਦਾ ਚਲੋ ਦੱਸ ਦਿੰਨੇ ਤੁਹਾਨੂੰ ਆ ਜਾਓ ਅੰਦਰ ਤੇ ਚਲੋ ਤੁਸੀਂ।
ਲੈ ਲੈ ਆਵਾਂਗੇ ਤੁਹਾਡੇ ਭਾਈਏ ਨੂੰ ਵੀ।
ਹਾਂ ਜ਼ਰੂਰ ਜ਼ਰੂਰ ਚਲੋ।
ਦੇਰ ਹੋ ਗਈ ਇਹਨੂੰ। ਆ ਪੱਕੀ ਗੱਲ ਆ। ਅਸ਼ਬੀਲ ਦੇ ਪੈਸੇ ਮੰਗਣ ਆਏ ਸੀ ਨਾ।
ਚਾਚੀ ਜੀ ਵੇਖੋ ਕੌਣ ਆਇਆ।
ਕੌਣ ਆਇਆ?
ਕੌਣ ਆਇਆ? ਆ ਲੈ।
ਲੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਜੋ
ਸਤਿ ਸ਼੍ਰੀ ਅਕਾਲ।
ਲੈ ਸ਼ਮੀ ਵੀ ਆਈ
ਆਜੋ।
ਸਤਿ ਸ਼੍ਰੀ ਅਕਾਲ ਭਾਬੀ।
ਆ। ਸਤਿ ਸ਼੍ਰੀ ਅਕਾਲ।
ਬੈਠੋ ਭਾਜੀ।
ਆਪਾਂ ਤੇ ਤਿਆਰੀਆਂ ਤੁਹਾਡੇ ਵੱਲ ਕਰਨੀ ਆ। ਵੀ ਮੇਰਾ ਦਿਲ ਕਰਨ ਡਿਆ ਤੈਨੂੰ ਮਿਲਣ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਓ ਸਤਿ ਸ਼੍ਰੀ ਅਕਾਲ ਪੁੱਤਰ ਸਤਿ- ਬੈਠੋ ਬੈਠੋ।
ਮੈਨੂੰ ਅੱਗੇ ਭਾਜੀ ਕਹਿਣ ਡੇ ਤੇ ਮੈਂ ਕਿਹਾ ਕਿ ਤੁਸੀਂ ਆ ਜਾਣਾ ਸੀ ਫਿਰ ਜਾਂ ਫੋਨ ਕਰ ਦਿੰਦੇ।
ਬਹਿ ਜਾ।
ਮੈਂ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਐਵੇਂ ਬਸ ਇਹ ਮਗਰ ਪੈ ਗਏ, ਦੁਕਾਨ ਤੋਂ ਆਏ ਛੇ ਛੇ ਦੀ ਤੇ ਕਹਿੰਦੇ ਹੋਈ ਇਹ।
ਅਕਾਲ ਜੀ। ਤੇ ਸਾਹਿਲ ਨੂੰ ਨਹੀਂ ਲਿਆਂਦਾ?
ਮੈਂ ਤੇ ਅੱਗੇ ਕਹਿਣ ਡਈ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ
ਉਹ ਮੰਮੀ ਨਾਲ ਗਏ ਆ।
ਇੱਥੇ ਬਹਿ ਇੱਥੇ ਬਹਿ। ਮੇਰੇ ਕੋਲ ਆ। ਸੀਮਾ ਪਾਣੀ ਪੂਣੀ ਲੈ ਕੇ ਆ। ਬਾਹਰ ਵੇ ਗਰਮੀ ਕਿੰਨੀ।
ਲਿਆਓ।
ਬਹਿ ਜਾ।
ਨਹੀਂ ਨਹੀਂ ਪਾਣੀ ਦੀ ਕੋਈ ਗੱਲ ਨਹੀਂ।
ਪਾਣੀ ਨਹੀਂ ਪੀਣਾ? ਕੀ ਪੀ ਕੇ ਆਏ ਜੇ ਰਸਤੇ 'ਚ? ਮੈਨੂੰ ਪੱਕੀ ਗੱਲ ਹੈ ਵੀ ਇਹਨੇ ਨਾ ਗੰਨੇ ਦਾ ਰਸ ਪੀ ਕੇ ਆਏ, ਇਹਨੂੰ ਬੜੇ ਸ਼ੌਕੀਨ ਹੈ ਇਹ।
ਆਏ ਬਸ ਫਿਰ ਤੁਹਾਨੂੰ ਪਤਾ ਹੀ ਆ।
ਹੁਣ ਪੀਣਾ ਪਾਣੀ ਲਿਆਵਾਂ ਕਿ ਕਵਾਂ?
ਨਹੀਂ ਅਜੇ ਨਹੀਂ ਭਾਬੀ, ਚਾਹ ਪੀਣੇ ਠਹਿਰ ਕੇ
ਚਲੋ ਫਿਰ ਪੀ।
ਬਹਿ ਜਾ ਬਹਿ ਜਾ।
ਬਹਿ ਜਾਓ ਤੁਸੀਂ।
ਮੈਂ ਤਾਂ ਸਮਝਿਆ ਬੂਹਾ ਹੜਕਣ ਡਿਆ ਸੀ। ਮੈਂ ਤਾਂ ਕਿਹਾ ਛਬੀਲਾਂ ਦੇ ਪੈਸੇ ਮੰਗਣ ਆਏ ਤੇ ਪਰਚੀਆਂ ਕਟਾਉਣ ਨਿੱਕੇ ਨਿੱਕੇ ਨਿਆਣੇ। ਆ ਸਕੂਲਾਂ 'ਚ ਛੁੱਟੀਆਂ ਪਈਆਂ
ਹਾਂਜੀ।
ਹਾਂਜੀ।
ਤੇ ਆ ਜਾਂਦੇ ਆ। ਉਹ ਆਏ ਹੋਣੇ।
ਮੈਂ ਤਾਂ ਮੈਂ ਤਾਂ ਅੱਗੇ ਕਹਿਣ ਡਿਆ ਮੈਂ ਕਿਹਾ ਅਸੀਂ ਤੁਹਾਡੇ ਵੱਲ ਹੀ ਆਉਣ ਲੱਗੇ ਹਾਂ ਤੁਸੀਂ ਆ ਗਏ ਵਧੀਆ ਹੋ ਗਿਆ।
ਵੇਖ ਲਓ ਚਾਚੀ ਜੀ। ਨਹੀਂ, ਦਿਲ ਮੇਰਾ ਵੀ ਕਰਦਾ ਈ ਤੇ ਸ਼ੰਮੀ ਦਾ ਵੀ ਕਰਦਾ ਈ ਮਿਲਣ ਨੂੰ, ਤੇ ਵੇਖ ਲਓ, ਵੇਖ ਲਓ ਹੋ ਗਿਆ ਸਾਡਾ।
ਪਰ ਪ੍ਰਾਹੁਣਾ ਤਾਂ ਕਹਿਣ ਡਿਆ ਕਿ ਮੈਂ ਦੁਕਾਨ ਬੰਦ ਕਰਕੇ ਆਇਆ ਦਿਲ ਤਾਂ ਇਹਦਾ ਕਰਨ ਡਿਆ ਸੀ ਇਹਨਾਂ ਦਾ ਥੋੜਾ ਦਿਲ ਕਰਨ ਡਿਆ ਸੀ।
ਚਲੋ ਗੱਲ
ਇਹ ਨਾ ਅੱਜ ਛੇਤੀ ਆ ਗਏ ਸੀ ਦੁਕਾਨ ਤੋਂ ਤੇ ਮੰਮੀ ਜੀ ਵੀ ਘਰ ਨਹੀਂ ਸੀ, ਮੰਮੀ ਜੀ ਤੇ ਸਾਹਿਲ ਗਏ ਸੀ ਦਵਾਈ ਲੈਣ ਬਟਾਲੇ।
ਅੱਛਾ। ਅੱਛਾ ਅੱਛਾ।
ਤੇ ਮੈਂ ਇਹਨਾਂ ਨੂੰ ਕਹਿਣ ਡਈ ਵੀ ਮੰਮੀ ਤੇ ਘਰ ਨਹੀਂ ਆ ਤੇ ਆਪਾਂ ਨਹੀਂ ਜਾਣਾ। ਇਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਝੱਟ ਹੋ ਕੇ ਤੇ ਆ ਜਾਣਾ ਮੰਮੀ ਤੇ ਮਗਰੋਂ ਮਗਰੋਂ ਪਤਾ ਵੀ ਨਹੀਂ ਲੱਗਣਾ।
ਝੱਟ ਕਿਉਂ ਆ ਜਾਣਾ? ਤੁਸੀਂ ਉਹਨਾਂ ਨੂੰ ਫੋਨ ਕਰੋ ਸਿੱਧਾ ਇੱਥੇ ਆਣ ਘਰ ਰੋਟੀ ਪਾਣੀ ਬਣਾਉਂਦੇ ਆ ਤੇ ਖਾਣੇ ਪੀਣੇ ਇਕੱਠੇ ਬਹਿ ਕੇ।
ਆ ਖਾ ਪੀ ਕੇ ਫਿਰ ਜਾਇਓ ਰਾਤੀ। ਤੇ ਮੰਮੀ ਉਹਦੇ ਸਿਮਰਤ ਤੇ ਮੰਮੀ ਹੋਣੀ ਵੀ ਪਾਠ ਤੇ ਗਏ ਆ। ਆ ਜਿਹੜਾ
ਘਰੇ ਨਹੀਂ ਹੈਗੇ?
ਤੇਰੇ ਨਾਨਕੇ ਗਏ ਤੇਰੇ ਨਾਨਕਿਆਂ ਨੇ ਰੱਖਿਆ ਹੈ।
ਸੁਖਮਨੀ ਸਾਹਿਬ ਦਾ ਪਾਠ ਨਹੀਂ ਹੁੰਦੇ ਆ, ਉੱਥੇ ਗਏ ਆ।
ਉੱਥੇ ਹੀ ਗਏ ਆ?
ਹਾਂ।
ਆਉਣ ਵਾਲੇ ਸ਼ਾਮ ਤੱਕ ਆ ਜਾਣਾ ਵਾ।
ਚਲੋ ਕੋਈ ਨਾ ਇੱਥੇ ਹੀ ਆ।
ਤੇ ਰਣਜੀਤ ਹੋਰ ਤੂੰ ਸੁਣਾ ਪੁੱਤਰ ਸਭ ਠੀਕ ਹੈ?
ਹਾਂਜੀ ਸਭ ਠੀਕ ਹੈ ਗਰਮੀ ਬੜੀ ਸੀ ਮੈਂ ਸੋਚਿਆ ਚੱਲ ਅੱਜ ਦੁਕਾਨ ਵਧਾਤੀ ਟਾਈਮ ਨਾਲ ਤੇ ਮੈਂ ਕਿਹਾ ਚੱਲ ਤੈਨੂੰ ਮਿਲਾ ਲਿਆਉਣਾ ਨਾਲੇ ਮੈਂ ਹੋਣਾ ਵਾ।
ਹੋਰ ਗੱਡੀਆਂ ਦਾ ਕੰਮ ਵਧੀਆ ਚੱਲਦਾ?
ਬਹੁਤ ਵਧੀਆ ਚੱਲਦਾ ਜੀ ਬਹੁਤ ਵਧੀਆ ਸਭ ਵਧੀਆ ਚੱਲੀ ਜਾਂਦਾ।
ਅੱਛਾ ਵਧੀਆ ਹੀ ਚਾਹੀਦਾ।
ਹੋਰ ਭੂਆ ਜੀ ਤੁਸੀਂ ਸੁਣਾਓ, ਠੀਕ ਠਾਕ ਸਭ?
ਬਸ ਪੁੱਤਰ ਜਿਹੜਾ ਟਾਈਮ ਲੰਘਦਾ ਜਾਵੇ ਉਹ ਵਧੀਆ ਹੀ ਵਧੀਆ।
ਚਾਚੀ ਜੀ, ਸਿਮਰਤ ਨੇ ਚੂੜਾ।
ਚੂੜਾ ਕਿੱਥੇ ਤੇਰਾ ਸਿਮਰਤ?
ਭਾਬੀ ਇਹ ਕਹਿੰਦੀ ਸੀ ਗਰਮੀ ਬੜੀ ਆ, ਮੇਰੇ ਕੋਲ ਨਹੀਂ ਚੂੜਾ ਪਾਇਆ ਜਾਂਦਾ।
ਫਿਰ ਮੈਂ ਵਧਾਤਾ।
ਇਹਨੇ ਵਧਾਤਾ ਜੇ।
ਦੱਸ ਤੂੰ ਵੀ ਝੱਟ ਵਧਾਤਾ। ਚੱਲ ਤੈਨੂੰ ਤਾਂ ਸਗਨ ਦੇ ਦਿੱਤਾ, ਤੇਰੇ ਤੇ ਪ੍ਰੋਬਲਮ ਹੋ ਗਈ ਸੀ ਰਣਜੀਤ ਦੇ ਕਹਿਣ ਤੇ ਵਧਾਤਾ ਕਿ ਤੇਰੀਆਂ ਬਾਹਾਂ ਦੇ ਛਾਲੇ ਪੈ ਗਏ ਸੀ, ਪਰ ਤੈਨੂੰ ਹਜੇ ਦਿਨ ਕਿਹੜੀ ਰਾਤ ਕਿਹੜਾ, ਤੂੰ ਕਿਹੜੇ ਦਾ ਵਧਾਤਾ ਈ?
ਹਾਂਜੀ।
ਚਾਚੀ ਜੀ ਮੇਰੇ ਨਾਲ ਖਾਰਿਸ਼ ਬੜੀ ਹੁੰਦੀ ਸੀ ਤੇ ਮੈਨੂੰ ਨਹੀਂ ਚੰਗਾ ਲੱਗਦਾ ਸੀ। ਬਾਰ-ਬਾਰ ਕੋਈ ਕੋਈ ਵੀ ਕੰਮ ਕਰਦਾ ਅੜ ਜਾਂਦਾ ਸੀ ਫਿਰ ਮੈਂ ਹਰ ਕੇ ਲਾ ਦਿੱਤਾ।
ਅੜ ਜਾਂਦਾ ਉਹਦੇ ਤੇ ਕਿਹੜਾ ਕਿੱਲ ਲੱਗੇ ਸੀ ਜਿਹੜੇ ਅੜ ਜਾਂਦਾ। ਤੇਰਾ ਤੇ ਤੇਰੀ ਨਨਾਣ ਨੇ ਚੂੜਾ ਵਧਾਉਣਾ ਸੀ, ਆਪੇ ਥੋੜਾ ਤੂੰ ਲਾਣਾ ਸੀ।
ਚਾਚੀ ਜੀ ਮੈਂ ਅੱਜ ਹੀ ਲਾਇਆ ਵਾ। ਗਰਮੀ ਬੜੀ ਸੀ ਮੇਰੇ ਹੱਥ ਬੜੇ ਹੋਰ ਤਰ੍ਹਾਂ ਖਾਰਿਸ਼ ਬੜੀ ਹੁੰਦੀ ਫਿਰ ਮੈਂ ਲਾ ਦਿੱਤਾ ਅੱਜ।
ਭੂਆ ਜੀ ਇਹਨੂੰ ਵੀ ਮੈਂ ਅੱਜ ਕਿਹਾ ਸੀ ਕਿ ਤੂੰ ਨਾ ਲਾ, ਮੰਮੀ ਜੀ ਘਰ ਨਹੀਂ ਆ।
ਸੱਸ ਤੋਂ ਮਗਰੋਂ ਲਾਇਆ ਨਾ ਇਹਨੇ।
ਜਦੋਂ ਮੰਮੀ ਜੀ ਆਉਣਗੇ ਨਾ ਫਿਰ ਉਹਨਾਂ ਨੂੰ ਪੁੱਛ ਕੇ ਚੂੜਾ ਵਧਾਵੀਂ, ਨਾਲੇ ਰਸਮਾਂ ਨਾਲ ਵਧਾਇਆ ਜਾਂਦਾ ਵਾ। ਇਹਨੇ ਮੇਰੀ ਇੱਕ ਨਹੀਂ ਸੁਣੀ ਹੈਗੀ। ਹੁਣ ਮੰਮੀ ਜੀ ਨੇ ਆਣ ਕੇ ਵੇਖਿਓ ਗੁੱਸਾ ਕਰਨਾ ਵਾ ਮੇਰੇ ਤੇ ਵੀ ਤੇ ਇਹਦੇ ਤੇ ਵੀ।
ਨਹੀਂ ਤੇ ਤੇਰੀਆਂ ਬਾਹਾਂ ਵੇਖਾਂ ਕਿਉਂ ਰਣਜੀਤ, ਆ ਕਿੰਨੀਆਂ ਬਾਹਾਂ ਇਹਦੀਆਂ ਖਰਾਬ ਹੋ ਗਈਆਂ। ਆ ਵੇਖ ਇੱਧਰ ਵੇਖ, ਆ ਕੀ ਹਾਲ ਹੋਇਆ ਸੀ। ਤੇਰੀ ਭੈਣ ਵੀ ਤੇ ਪਾ ਛੱਡਿਆ ਸੀ ਨਾ। ਉਹ ਤੇ ਚੂੜਾ ਜਿਹੜਾ ਨਾ ਰਸਮਾਂ ਨਾਲ ਵਧਾਈ ਦਾ ਹੁੰਦਾ, ਐਵੇਂ ਥੋੜਾ।
ਨਾਲੇ ਘੱਟ ਤੋਂ ਘੱਟ ਸਵਾ ਮਹੀਨਾ ਤੇ ਪਾਉਂਦੀ, ਜ਼ਿਆਦਾ ਨਾ ਤੂੰ ਪਾਉਂਦੀ।
ਹਾਂ।
ਕੋਈ ਨਾ ਹੁਣ ਜੋ ਹੋ ਗਿਆ ਠੀਕ ਹੈ ਨਾ।
ਭੂਆ ਜੀ ਆਪਣੀ ਮਰਜ਼ੀ ਦੇ ਮਾਲਕ ਹੈ, ਸਾਡੀ ਕਿਹੜਾ ਕੋਈ ਸੁਣਦਾ ਇਹਨਾਂ ਦੀ, ਆਪਣੀ ਆਪਣੀ ਮਰਜ਼ੀ ਕਰਦੀਆਂ ਇਹ।
ਕਿਉਂ ਪੁੱਤ?
ਮੈਂ ਕਿੱਥੇ ਆਪਣੀ ਮਰਜ਼ੀ ਕਰਦੀ ਆ ਦੱਸੋ, ਤੁਹਾਨੂੰ ਪੁੱਛ ਕੇ ਤੇ ਚੱਲਦੀ ਆ।
ਪੁੱਤਰ ਉਹ ਤੇਰੀ ਗੱਲ ਨਹੀਂ ਕਰਨ ਡਿਆ, ਉਹ ਉਹਦੀ ਗੱਲ ਕਰਨ ਡਿਆ। ਨਾ ਪੁੱਤ, ਜਿੱਥੇ ਤੁਸੀਂ ਰੋਕਣਾ ਟੋਕਣਾ ਰੋਕਣੋ ਟੋਕੋ, ਤੁਹਾਡਾ ਫਰਜ਼ ਹੈ, ਵੱਡੇ ਜੇ, ਤੇਰਾ ਫਰਜ਼ ਆ।
ਵੱਡੇ ਜੇ। ਇੱਕ ਪਾਸੇ ਜੀਜਾ ਜੀ, ਇੱਕ ਜੇਠ ਜੇ ਵੱਡੇ ਜੇ।
ਵੇਖ ਪੁੱਤ, ਜੇਠ ਵੀ ਤੇ ਭਰਾ ਹੁੰਦੇ ਆ ਨਾ।
ਹੋਰ?
ਕੀ ਭਰਾ ਹੁੰਦੇ ਆ? ਉਹ ਮੇਰੇ ਜੀਜਾ ਜੀ ਲੱਗਦੇ ਆ। ਕਿਉਂ ਜੀਜਾ ਜੀ?
ਸਿਮਰਤ, ਇਹ ਵੀ ਤੇਰੇ ਵੱਡੇ ਭਰਾ ਹੀ ਆ।
ਐਵੇਂ ਵੀਰ ਜੀ ਤੁਸੀਂ ਗੇਟ ਪੁੱਟੇ ਜਿੱਦਾਂ ਦੇ ਮਰਜ਼ੀ ਰਿਸ਼ਤੇ ਲਈ ਜਾਂਦੇ ਜੇ। ਉਹ ਮੇਰੇ ਜੀਜਾ ਜੀ ਆ ਤੇ ਜੀਜਾ ਜੀ ਹੀ ਲੱਗਦੇ ਆ।
ਸ਼ੈਤਾਨ ਜੀ ਨਾ ਹੋਵੇ ਤਾਂ।
ਚੱਲ ਸਗਨ ਲੈ ਜੀ ਹੁਣ, ਹੈ ਤੇ ਤੇਰੇ ਜੀਜਾ ਜੀ, ਪਰ ਜਿਹੜਾ ਤੂੰ ਚੂੜਾ ਵਧਾਇਆ ਨਾ, ਸਗਨ ਬਣਦਾ ਹੀ ਪੇਕਿਆਂ ਦਾ, ਤੇ ਇੱਥੋਂ ਲੈ ਕੇ ਜਾਈ ਹੁਣ।
ਕੋਈ ਨਾ ਮੈਂ ਇੱਥੇ ਹੀ ਆ ਦੇ ਦਿਓ ਜਾਣ ਲੱਗਿਆ।
ਅੱਛਾ ਉਹ ਗੱਲ ਕਰ ਲਈ ਰਣਜੀਤ।
ਇੱਥੇ ਹਾਂ।
ਹਾਂਜੀ।
ਪੁੱਤਰ ਵੇਖ, ਇਹ ਵੀ ਨਹੀਂ ਪਹਿਲਾਂ ਰਹਿਣ ਆਈ ਵਿਆਹ ਤੋਂ ਬਾਅਦ। ਮੈਂ ਉਦੋਂ ਗੱਲ ਕੀਤੀ ਸੀ ਤੇਰੇ ਨਾਲ ਤੇ ਤੂੰ ਮੈਨੂੰ ਕਹਿਤਾ ਆਖੇ ਨਹੀਂ ਮੇਰੀ ਮੰਮੀ ਘਰ ਕੱਲੀ ਭੂਆ ਜੀ, ਐਸ ਕਰਕੇ ਮੈਂ ਛੱਡ ਨਹੀਂ ਸਕਦਾ, ਮੰਮੀ ਦਾ ਦਿਲ ਲੱਗਾ ਰਹਿੰਦਾ ਇਹਦੇ ਨਾਲ। ਹੁਣ ਤਾਂ ਸਿਮਰਤ ਆ ਗਈ ਨਾ, ਤੇ ਹੁਣ ਪੁੱਤਰ ਇਹਨਾਂ ਦੋਵਾਂ ਨੂੰ ਦੋ ਚਾਰ ਦਿਨ ਤੇ ਛੱਡ ਜਾਓ ਨਾ।
ਇਹ ਕਿਹੜੀ ਗੱਲ ਭੂਆ ਜੀ, ਰੱਖ ਲਓ ਤੁਸੀਂ, ਕੋਈ ਗੱਲ ਨਹੀਂ ਹੈ।
ਤੁਸੀਂ ਪਤਾ ਕੀ ਕਰਿਓ, ਪਹਿਲਾਂ ਸਿਮਰਤ ਨੂੰ ਛੱਡ ਜਿਓ ਤੇ ਮੁੜ ਕੇ ਸ਼ੰਮੀ ਆ ਜਾਊਗੀ ਰਹਿਣ।
ਨਹੀਂ, ਉਹ ਕਹਿੰਦੇ ਦੋਨਾਂ ਨੂੰ ਰੱਖ ਲਓ।
ਦੋਵਾਂ ਨੂੰ ਰੱਖ ਲਿਓ।
ਅੱਛਾ ਦੋਨਾਂ ਨੂੰ ਰੱਖ ਲਈਏ।
ਤੇ ਹੋਰ?
ਲੈ ਤੇ ਫਿਰ ਵਧੀਆ ਵਾ।
ਨਹੀਂ ਨਹੀਂ, ਕੀ ਕਰਨ ਡੇ ਜੇ ਤੁਸੀਂ? ਮੰਮੀ ਜੀ ਘਰ ਨਹੀਂ ਹੈਗੇ, ਨਾ ਸਾਹਿਲ ਘਰ ਆ, ਉਹਨਾਂ ਦੇ ਮਗਰੋਂ ਅਸੀਂ ਆਏ ਆ। ਤੇ ਏਦਾਂ ਕਿੱਦਾਂ ਰਹਿ ਸਕਦੀ ਆ ਮੈਂ? ਸਿਮਰਤ ਰਹਿ ਜਾਂਦੀ ਆ, ਮੈਂ ਤੁਹਾਡੇ ਨਾਲ ਚੱਲਦੀ ਆ, ਫੇਰ ਆ ਜਾਊਂਗੀ।
ਉਹ ਨਹੀਂ ਦੀਦੀ ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਤੁਸੀਂ ਰਹਿ ਪਓ ਮੈਂ ਚੱਲ ਜਾਨੀ ਆ।
ਲੈ।
ਤੁਸੀਂ ਰਹਿ ਪਓ ਦੋ ਚਾਰ ਦਿਨ ਇੱਥੇ।
ਉਹ ਨਹੀਂ ਨਹੀਂ ਸ਼ੰਮੀ ਫਿਰ ਕਿਹੜੀ ਗੱਲ ਆ? ਜਦੋਂ ਸਾਡਾ ਵਿਆਹ ਨਹੀਂ ਹੋਇਆ ਐਡਜਸਟ ਕਰਦੇ ਆ ਫਿਰ ਕਿਹੜੀ ਗੱਲ ਦੋਵਾਂ ਦਿਨਾਂ ਦੀ ਕਿਹੜੀ ਗੱਲ ਆ? ਤੁਸੀਂ ਰੁਕੋ ਦੋਵੇਂ ਰੁਕ ਜਾਓ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ ਜੀਜਾ ਜੀ ਤੁਹਾਨੂੰ ਪਤਾ ਤੇ ਹੈਗਾ ਮੰਮੀ ਜੀ ਦਾ ਸੁਭਾਅ ਕਿਦਾਂ ਦਾ ਵਾ। ਐਵੇਂ ਬਾਅਦ ਚ ਬੋਲਣਗੇ ਦੋਵਾਂ ਜਾਣਿਆਂ ਨੂੰ। ਮੈਂ ਚੱਲ ਜਾਂਦੀ ਕੋਈ ਨਾ ਦੀਦੀ ਤੁਸੀਂ ਦੋ ਚਾਰ ਦਿਨ ਰਹਿ ਪਓ ਇੱਥੇ।
ਨਹੀਂ ਸਿਮਰਤ ਰੁਕ ਜਾ ਤੂੰ ਕੋਈ ਗੱਲ ਨਹੀਂ ਆ। ਮੈਂ ਸਮਝਾ ਲੂੰਗਾ ਮੰਮੀ ਨੂੰ ਮੈਂ।
ਤੂੰ ਰਹਿ ਪਾ। ਤੈਨੂੰ ਕਹਿਣ ਦੇ ਤੂੰ ਰਹਿ ਪਾ ਤੂੰ ਕੀ ਜਾ ਕੇ ਕਰਨਾ ਵਾ?
ਦੇਖ ਭਾਜੀ ਆਪਣੇ ਮੂੰਹ ਤੇ ਖੁਦ ਕਹਿੰਦੇ ਆ ਵੀ ਰਹਿ ਪੁੱਤ ਤੈਨੂੰ ਕੀ ਇਤਰਾਜ਼ ਹੈਗਾ ਵਾ?
ਵੀਰੇ ਇਹਨਾਂ ਦੇ ਕਹਿਣ ਨਾਲ ਕੀ ਹੁੰਦਾ ਵਾ? ਤੁਹਾਨੂੰ ਪਤਾ ਤੇ ਹੈਗਾ ਨਾ ਮੇਰੀ ਸੱਸ ਦਾ ਸੁਭਾਅ ਕਿਦਾਂ ਦਾ ਵਾ।
ਸੱਸ ਦਾ ਸੁਭਾਅ? ਸੱਸ ਦਾ ਸੁਭਾਅ ਤੇ ਜਿੰਨਾ ਵਧੀਆ ਨਾ ਤੇਰੇ ਨਾਲ ਉਹਨਾਂ ਸੁਭਾਅ ਤਾਂ ਸਾਡੇ ਨਾਲ ਹੀ ਵਧੀਆ ਉਹਦਾ ਜਿੰਨਾ ਤੇਰੇ ਨਾਲ ਘੁਲ ਮਿਲ ਕੇ ਰਹਿੰਦੀ ਸੱਸ।
ਨਾਲੇ ਤੂੰ ਤੇ ਆਪੇ ਤੇ ਕਹਿੰਨੀ ਆ ਮੇਰੀ ਸੱਸ ਬਹੁਤ ਚੰਗੀ ਆ।
ਕੀ ਜੀਜੂ?
ਨਾਲੇ ਸਿਮਰਤ ਤੂੰ ਉੱਥੇ ਜਾ ਕੇ ਕੀ ਕਰਨਾ ਵਾ? ਤੈਨੂੰ ਕਿਹੜਾ ਹਾਲੀ ਚੌਂਕੇ ਚੜਾਇਆ ਵਾ? ਤੂੰ ਕਿਹੜਾ ਕੋਈ ਕੰਮ ਕਰਨਾ ਵਾ? ਕੋਈ ਗੱਲ ਨਹੀਂ ਐਡਜਸਟ ਕਰ ਲਾਂਗੇ। ਸ਼ਮੀ ਦੋ ਦਿਨ ਦੀ ਗੱਲ ਆ ਕੋਈ ਗੱਲ ਨਹੀਂ ਤੁਸੀਂ ਆਏ ਹੋ ਰਹੋ। ਆਰਾਮ ਨਾਲ ਰਹਿ ਕੇ ਜਾਓ। ਕੋਈ ਗੱਲ ਨਹੀਂ ਭੂਆ ਜੀ।
ਭਾਈ ਦੋ ਦਿਨ ਕਹਿੰਦੇ ਫਿਰ ਆਪਾਂ ਚਾਰ ਦਿਨ ਰੱਖਣਾ ਜੀ ਹੁਣ।
ਕੋਈ ਗੱਲ ਨਹੀਂ ਰੱਖ ਲਓ ਤੁਸੀਂ ਚਾਰ ਦਿਨ ਰੱਖ ਲਓ ਕੋਈ ਗੱਲ ਨਹੀਂ ਆ।
ਮੈਂ ਸੋਚਣ ਡਈ ਸੀ ਮੰਮੀ ਜੀ ਆ ਜਾਂਦੇ ਉਹਨਾਂ ਨੂੰ ਪੁੱਛ ਕੇ ਆ ਜਾਂਦੀ। ਗੱਲ ਤੇ ਛੋਟੀ ਜਿਹੀ ਹੈਗੀ ਆ ਬਸ। ਮੈਂ ਨਾਲੇ ਦੋ ਚਾਰ ਦਿਨ ਫਿਰ ਰਹਿ ਜੂੰਗੀ। ਸਮਝੋ ਗੱਲ ਨੂੰ ਮੰਮੀ ਨੂੰ ਪੁੱਛ ਕੇ ਆਉਂਗੀ।
ਸ਼ੰਮੀ ਤੂੰ ਕੋ ਚਿੰਤਾ ਕਰਨ ਦੀ ਆ? ਕਹਿਣ ਤੇ ਦੇ ਭਾਜੀ।
ਕੋਈ ਗੱਲ ਨਹੀਂ ਮੰਮੀ ਜੀ ਨੂੰ ਮੈਂ ਸਮਝਾ ਲੂੰਗਾ ਜ਼ਿਆਦਾ ਕਰਨੀ ਮੰਮੀ ਜੀ ਨੂੰ ਵੀ ਛੱਡ ਦੂੰਗਾ ਇੱਥੇ ਕੋਈ ਗੱਲ ਨਹੀਂ ਟੈਨਸ਼ਨ ਕਰ ਲੈਂਦੇ ਤੁਸੀਂ।
ਚਲੋ ਠੀਕ ਹੈ ਕੋਈ ਨਹੀਂ ਜਿਵੇਂ ਤੁਸੀਂ ਕਹੋ।
ਹਾਂ।
ਅੱਜ ਵੈਸੇ ਤੈਨੂੰ ਆਪਾਂ ਲੈ ਨਹੀਂ ਜਾਣਾ ਸੀ ਦੋਨਾਂ ਨੂੰ। ਆਪਾਂ ਕਿ ਚੱਲ ਜਾਂਦੇ ਨਾਲੇ ਲੈ ਕੇ ਆਉਂਦੇ ਆ। ਦੇਣਾ ਇੱਕ ਸਰਪ੍ਰਾਈਜ਼ ਸੀ। ਉਹ ਭਾਜੀ ਨੇ ਦੇ ਦਿੱਤਾ ਸਾਨੂੰ।
ਠੀਕ ਹੈ ਭਾਬੀ ਜਿੱਦਾਂ ਤੁਸੀਂ ਕਹੋ ਸਾਰੇ ਜਣੇ।
ਜੇ ਫਿਰ ਵੀ ਮੰਮੀ ਜੀ ਨਾ ਮੰਨਣਗੇ ਨਾ ਚਾਚੀ ਜੀ ਦਾ ਇੱਕ ਫੋਨ ਕਰਾ ਦਿਓ। ਮੰਮੀ ਜੀ ਬਹੁਤ ਮੰਨਦੇ ਉਹਨਾਂ ਦੀ ਅੱਜ ਕੱਲ।
ਚਲੋ ਹੁਣ ਮੈਂ ਚਾਹ ਬਣਾਉਣੀ ਆ ਠੀਕ ਹੈ।
ਠੀਕ ਹੈ।
ਹਾਂ ਬਣਾ ਬਣਾ ਚਾਹ।
ਲੈ ਆਓ ਭਾਬੀ ਚਾਹ ਹੁਣ।
ਠੀਕ ਆ ਮੈਂ ਵੀ ਚਾਹ ਦਾ ਸਮਾਨ ਲਿਆਉਣਾ ਠੀਕ ਹੈ ਚਾਚੀ ਜੀ।
ਹਾਂ ਲੈ ਕੇ ਆ, ਲੈ ਕੇ।